ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ ਇੱਕ ਸੌ ਤਰਤਾਲੀਵਾਂ ਦਿਨ, ਸੌ ਦਿਨ ਸੌ ਡਿਫਰੈਂਟ ਸਟਾਈਲ ਆਫ ਟਰਬਨਸ ਤੁਹਾਨੂੰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਗੁਰਮੁਖੀ ਦਸਤਾਰ ਇੱਕ ਦੇ ਪੰਜ ਪੰਜ ਲੜਾਂ ਲਈ ਸਜਾ ਕੇ ਦਿਖਾਵਾਂਗੇ। ਇਸ ਦਸਤਾਰ ਦੀ ਪੂਣੀ ਨੂੰ ਥੋੜ੍ਹਾ ਜ਼ਿਆਦਾ ਧਿਆਨ ਨਾਲ ਸਮਝਣ ਦੀ ਲੋੜ ਪਵੇਗੀ, ਇਸ ਲਈ ਕੋਈ ਵੀ ਪਾਰਟ ਨਾ ਸਕਿਪ ਨਾ ਕਰਿਓ। ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਦੱਸਾਂਗਾ ਮੈਂ ਤੇ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਸਮਝਾਉਣ ਦੀ। ਠੀਕ ਹੈ ਜੀ, ਅੱਜ ਮੈਂ ਵੀਡੀਓ ਕੁਝ ਜ਼ਿਆਦਾ ਲੰਬੀ ਨਹੀਂ ਕੀਤੀ, ਥੋੜ੍ਹੀ ਜਿਹੀ ਸ਼ਾਰਟ ਫਾਰਮ ਦੇ ਵਿੱਚ ਵੀਡੀਓ ਲੈ ਕੇ ਆਇਆ, ਬਟ ਤੁਹਾਨੂੰ ਚੀਜ਼ਾਂ ਸਾਰੀਆਂ ਸਮਝਾਵਾਂਗਾ ਤੇ ਕੁਝ ਲੁਕਾਊਂਗਾ ਨਹੀਂ, ਦੱਸੂੰਗਾ ਤੁਹਾਨੂੰ ਸਭ ਕੁਝ ਹੀ। ਮੈਂ ਗੱਲ ਕਰਦੇ ਹਾਂ ਪਹਿਲਾਂ, ਦੇਖੋ ਦਸਤਾਰ ਆਪਣੀ ਅੱਠ ਮੀਟਰ ਦਸਤਾਰ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ। ਦੋਨਾਂ ਹਿੱਸਿਆਂ ਤੇ ਇਸ ਤਰੀਕੇ ਨਾਲ ਦਸਤਾਰ ਨੂੰ ਪਾਣੀ ਲਗਾਵਾਂਗੇ। ਦੇਖੋ ਲਾਈਟ ਕਲਰ ਮੈਂ ਇਸ ਲਈ ਸਜਾ ਕੇ ਦਿਖਾਉਂਦਾ ਕਿਉਂਕਿ ਇਹਦੇ ਵਿੱਚ ਨਾ ਤੁਹਾਨੂੰ ਸਮਝਾਉਣਾ ਸੌਖਾ ਹੋ ਜਾਂਦਾ ਆ। ਤੇ ਗੱਲ ਕਰਦੇ ਹਾਂ, ਇਹ ਆਪਣੀ ਸਿੰਗਲ ਦਸਤਾਰ ਹੈ ਅੱਠ ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ। ਦੋਨਾਂ ਸਾਈਡਾਂ ਤੇ ਚੰਗੀ ਤਰ੍ਹਾਂ ਪਾਣੀ ਲਗਾਵਾਂਗੇ। ਪਾਣੀ ਲਗਾ ਕੇ ਦਸਤਾਰ ਦੀ ਅਸੀਂ ਪੂਣੀ ਕਰਾਂਗੇ। ਨੋਰਮਲੀ ਇਸ ਦਸਤਾਰ ਦੀ ਪੂਣੀ ਕਰਨ ਲਈ ਨਾ ਦੋ ਬੰਦੇ ਤਾਂ ਚਾਹੀਦੇ ਹੀ ਚਾਹੀਦੇ ਹੁੰਦੇ ਆ, ਬਟ ਜਦੋਂ ਜ਼ਿਆਦਾ ਲੜ ਬਣਾਉਣੇ ਹੋਣ ਉਹਦੇ ਵਿੱਚ ਨਾ ਤਿੰਨ ਬੰਦੇ ਹੋਣ ਤਾਂ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਪੂਣੀ ਹੋ ਜਾਂਦੀ ਆ। ਇਸ ਲਈ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ, ਜ਼ਿਆਦਾ ਲੜ ਤੁਹਾਨੂੰ ਪਹਿਲਾਂ ਹੀ ਬਣਾਉਣੇ ਪੈਣੇ ਆ ਇਸ ਦਸਤਾਰ ਦੇ ਵਿੱਚ। ਮੈਂ ਤੁਹਾਨੂੰ ਸਿੰਗਲ ਪੇਚਾਂ ਵਾਲੀ, ਡਬਲ ਪੇਚਾਂ ਵਾਲੀ, ਟ੍ਰਿਪਲ ਪੇਚਾਂ ਵਾਲੀ, ਇੱਕ ਦੇ ਚਾਰ ਪੇਚਾਂ ਵਾਲੀ ਤੇ ਅੱਜ ਲੈ ਕੇ ਆਇਆ ਇੱਕ ਦੇ ਪੰਜ ਪੇਚਾਂ ਵਾਲੀ ਗੁਰਮੁਖੀ ਦਸਤਾਰ ਦੀ ਵੀਡੀਓ। ਜਿਹੜੀਆਂ ਪਹਿਲੀਆਂ ਵੀਡੀਓ ਪਾਈਆਂ ਸੀ ਉਹਨਾਂ ਦੇ ਵਿੱਚ ਪੂਣੀ ਕਰਨ ਦਾ ਸਟਾਈਲ ਥੋੜ੍ਹਾ ਜਿਹਾ ਡਿਫਰੈਂਟ ਸੀਗਾ ਤੇ ਇਹਦਾ ਡਿਫਰੈਂਟ ਹੋਵੇਗਾ। ਦਸਤਾਰ ਦੀ ਪੂਣੀ ਕਰਨ ਲਈ ਇਸ ਤਰੀਕੇ ਨਾਲ ਕਿਸੇ ਨੂੰ ਫੜਾ ਦੇਣਾ ਹੈ। ਪਹਿਲਾਂ ਉੱਤੋਂ ਨਾ ਇਕੱਠੀ ਕਰ ਲੈਣਾ ਦਸਤਾਰ ਨੂੰ ਇੱਕ ਵਾਰੀ, ਜਿਹਨਾਂ ਨਾ ਪਾਣੀ ਚੰਗੀ ਤਰ੍ਹਾਂ ਰਚ ਜਾਵੇ ਦਸਤਾਰ 'ਚ। ਤੇ ਦੁਬਾਰਾ ਦੇਖ ਲਓ, ਸਿੰਗਲ ਦਸਤਾਰ ਹੈ, ਇਹਦੀਆਂ ਕੰਨੀਆਂ ਨੂੰ ਆਪਸ ਦੇ ਵਿੱਚ ਜੋੜ ਲਵਾਂਗੇ। ਕੰਨੀਆਂ ਨੂੰ ਜੋੜਨ ਤੋਂ ਬਾਅਦ 'ਚ ਨਾ ਅਸੀਂ ਦੇਖੋ ਤਿੰਨ ਉਂਗਲਾਂ ਦੇ ਗੈਪ ਨਾਲ ਨਾ ਇਸ ਕੰਨੀ ਨੂੰ ਇੱਕ ਪਾਸੇ ਨੂੰ ਮੋੜ ਦੇਣਾ ਹੈ। ਮੰਨ ਲਓ ਤੁਸੀਂ ਜਿੱਦਾਂ ਮੈਂ ਮੋੜ ਰਿਹਾ ਨਾ ਖੱਬੇ ਪਾਸੇ ਨੂੰ, ਇਸ ਤਰੀਕੇ ਨਾਲ ਮੋੜ ਲੈਣਾ ਹੈ। ਇਹਨਾਂ ਤੁਹਾਡਾ ਪਹਿਲਾ ਲੜ ਬਣ ਜਾਵੇਗਾ। ਹੁਣ ਤੁਸੀਂ ਕੀ ਕਰਨਾ ਹੈ, ਜਿੱਦਾਂ ਮੈਂ ਤੁਹਾਨੂੰ ਪੂਣੀ ਕਰਨੀ ਦੱਸਾਂਗਾ ਨਾ, ਦੇਖੋ ਤਿੰਨ ਉਂਗਲਾਂ ਲੈਣੀਆਂ, ਤਿੰਨ ਉਂਗਲਾਂ 'ਚੋਂ ਦੋ ਉਂਗਲਾਂ ਉੱਪਰ ਰੱਖਣੀਆਂ ਨੇ, ਇੱਕ ਉਂਗਲ ਨਾ ਕੱਪੜੇ ਤੋਂ ਨੀਚੇ ਕੱਢ ਦੇਣੀ ਆ। ਦੋਨੋਂ ਪੱਲਿਆਂ ਦੇ ਇਸ ਤਰੀਕੇ ਨਾਲ ਇਕੱਠਾ ਕਰਦੇ ਜਾਵਾਂਗੇ। ਇਹਨਾਂ ਤੁਹਾਡੇ ਲੜ ਬਣਦੇ ਜਾਣਗੇ ਤੇ ਪੇਚਾਂ ਦੀ ਜਿਹੜੀ ਚੌੜਾਈ ਆ ਉਹ ਵੀ ਬਰਾਬਰ ਰਹੇਗੀ। ਜੇ ਇੱਕ ਪ੍ਰੋਪਰ ਆਈਡੀਆ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਦੀ ਨਾਲ ਪੇਚ ਬਣਾ ਸਕਦੇ ਹੋ। ਇਹ ਦੇਖੋ ਸਭ ਤੋਂ ਮੂਹਰੇ ਵਾਲੀ ਉਂਗਲ ਨੂੰ ਅਸੀਂ ਨੀਚੇ ਰੱਖਣਾ ਆ ਤੇ ਉੱਪਰਲੀਆਂ ਜਿਹੜੀਆਂ ਦੋ ਉਂਗਲਾਂ ਹੋਣਗੀਆਂ ਨਾ ਉਹਨਾਂ ਨੂੰ ਅਸੀਂ ਉੱਪਰਲੇ ਪਾਸੇ ਰੱਖਣਾ ਆ। ਆਹ ਦੇਖੋ ਜਿੱਦਾਂ ਮੈਂ ਤੁਹਾਨੂੰ ਦੁਬਾਰਾ ਕਰਕੇ ਦਿਖਾਊਂਗਾ, ਸਭ ਤੋਂ ਮੂਹਰੇ ਵਾਲੀ ਉਂਗਲ ਆਪਾਂ ਨੀਚੇ ਕੀਤੀ ਕੱਪੜੇ ਦੇ, ਦੋ ਉਂਗਲਾਂ ਉੱਪਰ ਛੱਡਤੀਆਂ ਸੀ, ਘੁਮਾ ਕੇ ਕੱਪੜੇ ਨੂੰ ਉੱਪਰ ਲਿਆਏ। ਇਹਦੇ ਨਾਲ ਤੁਹਾਡੇ ਚਾਰ ਲੜ ਬਣ ਗਏ। ਹੁਣ ਪੰਜਵਾਂ ਲੜ ਚਾਹੀਦਾ, ਇਸ ਪੱਲੇ ਨੂੰ ਨੀਚੋਂ ਘੁਮਾ ਕੇ ਲੈ ਕੇ ਆਵਾਂਗੇ। ਦੇਖੋ ਇਹਦੇ ਨਾਲ ਜਿਹੜੇ ਨਿਚਲੇ ਲੜ ਹੋਣਗੇ ਉਹ ਢਕੇ ਵੀ ਜਾਣਗੇ। ਤੇ ਇਹਨੂੰ ਇੱਕ ਵਾਰ ਆ ਦੇਖੋ ਇਸ ਢੰਗ ਨਾਲ ਦੇਖ ਲੈਣਾ, ਪੰਜਵਾਂ ਲੜ ਬਣਾਉਣਾ ਹੈ। ਇਹਨੂੰ ਜਿੰਨਾ ਕੁ ਚੌੜਾ ਚਾਹੀਦਾ ਉਨਾ ਕੱਪੜਾ ਚੌੜਾ ਛੱਡ ਕੇ ਅੰਦਰ ਨੂੰ ਫੋਲਡ ਕਰ ਦੇਣਾ ਆ। ਇਸੇ ਢੰਗ ਨਾਲ ਤੁਸੀਂ ਇੱਧਰੋਂ ਜੀ ਨਾ ਇਕੱਠਾ ਕਰ ਲੈਣਾ ਕੱਪੜੇ ਨੂੰ ਤੇ ਤਹਿ ਮਾਰ ਕੇ ਨਾ ਹੱਥ ਫੇਰ ਕੇ ਪ੍ਰੈਸ ਕਰ ਲੈਣਾ ਇਹਨੂੰ ਇੱਕ ਤਰ੍ਹਾਂ। ਪ੍ਰੈਸ ਨਹੀਂ, ਪ੍ਰੈਸ ਫੇਰਨ ਦੀ ਗੱਲ ਨਹੀਂ ਕਰ ਰਹੀ, ਹੱਥਾਂ ਨਾਲ ਹੀ ਪ੍ਰੈਸ ਕਰ ਲੈਣਾ ਦੱਬ ਕੇ। ਤੇ ਇਸ ਤੋਂ ਬਾਅਦ 'ਚ ਨਾ ਦੋਨੋਂ ਪੱਲੇ ਸਹੀ ਕਰ ਲੈਣੇ ਨੇ। ਦੂਜੇ ਪਾਸਿਓਂ ਵੀ ਨਾ ਅਸੀਂ ਇਹੀ ਚੀਜ਼ ਸੇਮ ਇੱਕ ਤਰੀਕੇ ਨਾਲ ਕਰਨੀ ਹੈ ਤਾਂ ਜੋ ਪੂਣੀ ਆਪਣੀ ਸਹੀ ਢੰਗ ਨਾਲ ਹੋ ਸਕੇ। ਆਹ ਦੇਖੋ ਇੱਧਰੋਂ ਪ੍ਰੋਪਰ ਹੋ ਗਈ ਆ, ਹੁਣ ਦੂਜੇ ਪਾਸਿਓਂ ਇਸ ਪਾਸਿਓਂ ਵੀ ਸੇਮ ਐਜ਼ it is ਉੱਦਾਂ ਹੀ ਪੂਣੀ ਕਰਨੀ ਆ ਤੁਸੀਂ। ਜਿੱਦਾਂ ਉੱਧਰੋਂ ਜੀ ਖੱਬੇ ਪਾਸੇ ਪੱਲਾ ਛੱਡਿਆ ਸੀਗਾ ਨਾ ਆਪਾਂ ਪਹਿਲਾਂ ਕੰਨੀ ਵਾਲਾ ਹਿੱਸਾ ਥੋੜ੍ਹਾ ਜਿਹਾ, ਉੱਦਾਂ ਹੀ ਸੱਜੇ ਪਾਸੇ ਨੂੰ ਕਰਨਾ ਇੱਧਰੋਂ। ਤੇ ਇੱਧਰੋਂ ਜੀ ਖੱਬੇ ਹੱਥ ਨਾਲ ਅਸੀਂ ਪੱਲੇ ਉੱਪਰ ਨੂੰ ਇਕੱਠੇ ਕਰਦੇ ਜਾਵਾਂਗੇ ਕਿਉਂਕਿ ਇੱਧਰੋਂ ਰਿਵਰਸ ਕੰਮ ਕਰਨਾ ਪੈਣਾ ਨਾ।
ਦੋਨਾਂ ਪਾਸੇ ਪੂਣੀ ਅਲੱਗ-ਅਲੱਗ ਕੰਮ ਕਰਦੀ ਹੁੰਦੀ ਨਾ, ਉਧਰੋਂ ਜੇ ਤੁਸੀਂ ਸੱਜੇ ਪਾਸਿਓਂ ਪੂਣੀ ਉਸ ਤਰੀਕੇ ਨਾਲ ਸਹੀ ਕਰ ਰਹੇ ਸੀਗੇ, ਇਧਰੋਂ ਖੱਬੇ ਪਾਸਿਓਂ ਕਰਨੀ ਪੈਣੀ ਆ ਤੁਹਾਨੂੰ, ਤੇ ਤਾਂ ਜਾ ਕੇ ਪੂਣੀ ਸਹੀ ਬਣੂਗੀ। ਉਹੀ ਦੇਖੋ, ਮੋਹਰਲੀ ਉਂਗਲ ਨੀਚਲੇ ਹਿੱਸੇ ਤੇ ਰੱਖ ਕੇ ਦੋ ਉਂਗਲਾਂ ਤੁਸੀਂ ਉੱਪਰ ਰੱਖ ਕੇ ਇਸ ਤਰੀਕੇ ਨਾਲ ਫੋਲਡ ਕਰਦੇ ਜਾਣਾ ਹੈ। ਇਹਨਾਂ ਪ੍ਰੋਪਰ ਤੁਹਾਨੂੰ ਆਈਡੀਆ ਰਹੇਗਾ ਕਿ ਕਿੰਨਾ ਕੁ ਕੱਪੜਾ ਫੋਲਡ ਕਰਨਾ ਹੈ। ਇਹ ਦੋਹਰਾ ਕੱਪੜਾ ਹੈ, ਇਹਨਾਂ ਲੜ ਤੁਹਾਡੇ ਸਾਰੇ ਬਰਾਬਰ ਮੋਟੇ ਰਹਿਣਗੇ। ਇਸ ਢੰਗ ਨਾਲ ਪੂਣੀ ਕਰਨ ਦਾ ਇਹ ਫਾਇਦਾ ਹੋਊਗਾ। ਆਹ ਦੇਖੋ, ਨੀਚੋਂ ਜੀ ਆਪਾਂ ਪੱਲਾ ਕੱਢਿਆ, ਉਹਨਾਂ ਪਿਛਲੇ ਪੱਲੇ ਜਿਹੜੇ ਉਹ ਢੱਕ ਵੀ ਦਿੱਤੇ ਅਸੀਂ, ਤੇ ਇਹਨਾਂ ਸਾਡਾ ਇੱਕ ਹੋਰ ਪੱਲਾ ਬਣ ਗਿਆ ਤੇ ਟੋਟਲ ਆਪਣੇ ਪੰਜ ਲੜ ਹੋ ਗਏ ਨੇ। ਹੁਣ ਇਹ ਜਿਹੜੇ ਪੰਜ ਲੜ ਬਣਾਏ ਨੇ, ਇੱਕ ਵਾਰੀ ਗਿਣ ਲੈਂਦੇ ਆਪਾਂ ਇਹਨਾਂ ਨੂੰ, ਤੇ ਦੇਖੋ ਇਹ ਪ੍ਰੋਪਰ ਸਾਰੇ ਬਰਾਬਰ ਮੋਟੇ ਨੇ। ਇਹਨਾਂ ਨੂੰ ਐਦਾਂ ਹੀ ਪ੍ਰੈਸ ਕਰਦੇ ਜਾਣਾ ਆ। ਹੁਣ ਆਪਾਂ ਦੋ ਬੰਦਿਆਂ ਨੂੰ ਫੜਾਤੀ ਹੋਈ ਪੂਣੀ, ਤੇ ਹੁਣ ਅਸੀਂ ਸੈਂਟਰ ਦੇ ਵਿੱਚ ਨਾਲ ਦੀ ਨਾਲ ਤਾਂ ਪੂਣੀ ਨੂੰ ਉਸੇ ਤਰੀਕੇ ਨਾਲ ਸਹੀ ਕਰਦੇ ਜਾਵਾਂਗੇ, ਇੱਕ ਇੱਕ ਕਰਕੇ ਲੜਾਂ ਨੂੰ ਬਣਾਉਂਦੇ ਜਾਵਾਂਗੇ। ਆਹ ਦੇਖੋ, ਆਪਾਂ ਉਸੇ ਤਰੀਕੇ ਨਾਲ ਪਹਿਲਾਂ ਅਸੀਂ ਪੱਲਾ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰਤਾ ਕੰਨੀ ਵਾਲਾ, ਠੀਕ ਹੈ, ਉਨਾ ਕੀ ਫੋਲਡ ਕੀਤਾ ਆ। ਹੁਣ ਨਿਚਲੇ ਹਿੱਸੇ ਤੋਂ ਨਾ ਹੱਥ ਫੇਰ ਫੇਰ ਕੇ ਪਹਿਲਾਂ ਅਸੀਂ ਲੜਾਂ ਨੂੰ ਉੱਪਰ ਨੂੰ ਕੱਢਾਂਗੇ, ਜਿਹਦੇ ਨਾਲ ਨਾ ਤੁਹਾਡਾ ਕੋਈ ਵੀ ਲੜ ਪਤਲਾ ਨਹੀਂ ਹੋਵੇਗਾ। ਇਸ ਤਰੀਕੇ ਨਾਲ ਸਿੱਧਾ ਹੀ ਕਰਕੇ ਲੈ ਕੇ ਆਵਾਂਗੇ ਤੇ ਉੱਪਰੋਂ ਜੀ ਹੱਥ ਫੇਰੀ ਜਾਵਾਂਗੇ, ਇਹਨਾਂ ਲੜ ਤੁਹਾਡੇ ਬੈਠੀ ਜਾਣਗੇ ਇੱਕ ਜਗ੍ਹਾ ਤੇ। ਗੁਰਮੁਖੀ ਦਸਤਾਰ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਮੇਨ ਇੰਪੋਰਟੈਂਟ ਹੀ ਪੂਣੀ ਦਾ ਹੁੰਦਾ ਆ। ਜੇ ਤੁਸੀਂ ਪੂਣੀ ਸਹੀ ਢੰਗ ਨਾਲ ਨਹੀਂ ਨਹੀਂ ਨਾ ਕੀਤੀ ਤੇ ਫਿਰ ਤੁਹਾਡੀ ਦਸਤਾਰ ਦੇ ਵਿੱਚ ਵੀ ਕਮੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ ਨੇ। ਇਸ ਲਈ ਜਦੋਂ ਜ਼ਿਆਦਾ ਪੇਚਾਂ ਵਾਲੀ ਪੂਣੀ ਸਜਾਣੀ ਆ ਨਾ ਤੁਸੀਂ, ਠੀਕ ਹੈ, ਤਾਂ ਉਹਦੇ ਵਿੱਚ ਨਾ ਤੁਹਾਨੂੰ ਧਿਆਨ ਰੱਖਣਾ ਪੈਣਾ, ਲੜ ਸਾਰੇ ਬਰਾਬਰ ਮੋਟੇ ਹੋਣੇ ਚਾਹੀਦੇ ਨੇ। ਆਹ ਦੇਖੋ, ਮੈਂ ਨੀਚੋਂ ਜੀ ਹੱਥ ਫੇਰ ਕੇ ਪੱਲਿਆਂ ਨੂੰ ਨਾ ਉੱਪਰ ਬਰਾਬਰ ਕਰਦਾ ਦੋਨਾਂ ਨੂੰ, ਫਿਰ ਆਪਾਂ ਉਹਨੂੰ ਉੱਪਰੋਂ ਜੀ ਫੜ ਕੇ ਇਸ ਤਰੀਕੇ ਨਾਲ ਪੱਲੇ ਨੂੰ ਇਕੱਠਾ ਕਰ ਲੈਂਦੇ ਆ। ਆਹ ਦੇਖੋ, ਇਸ ਤਰੀਕੇ ਨਾਲ ਦੁਬਾਰਾ ਕਰਕੇ ਦਿਖਾ ਰਿਹਾ। ਆਹ ਪੱਲਾ ਫੜ ਲਿਆ, ਆਹ ਸਾਡਾ ਚੌਥਾ ਲੜ ਬਣ ਗਿਆ ਜੀ। ਆਹ ਦੇਖੋ, ਆਹ ਚਾਰ ਲੜ ਨੇ ਸਾਡੇ। ਤੇ ਹੁਣ ਆਪਾਂ ਨੀਚੋਂ ਜੀ ਪੱਲਾ ਜਿਹੜਾ ਖਿੱਚ ਕੇ ਉਹਨੂੰ ਬਰਾਬਰ ਕਰਾਂਗੇ। ਆਹ ਦੇਖੋ, ਇੱਥੋਂ ਜੀ ਇੱਦਾਂ ਖਿੱਚਿਆ, ਪੱਲੇ ਨੂੰ ਬਰਾਬਰ ਕੀਤਾ, ਇਹਦੇ ਵਿੱਚ ਢਿੱਲ ਨਹੀਂ ਰਹਿਣ ਦੇਣੀ। ਤੇ ਹੁਣ ਇਹਨੂੰ ਅੱਧਾ ਪੱਲਾ ਅੰਦਰ ਨੂੰ ਫੋਲਡ ਕਰਕੇ ਨਾ ਅਸੀਂ ਇਹਦਾ ਇਹਨੂੰ ਉੱਪਰ ਨੂੰ ਚੱਕ ਦੇਣਾ ਹੈ। ਇਹ ਵੀ ਲੜ ਬਾਕੀ ਲੜਾਂ ਵਾਂਗ ਬਰਾਬਰ ਮੋਟਾ ਹੋ ਜਾਵੇਗਾ। ਪੰਜੋ ਲੜ ਬਣ ਗਏ। ਫਿਰ ਇਹਨਾਂ ਦੇ ਉੱਤੇ ਨਾ ਇੱਦਾਂ ਹੱਥ ਫੇਰ ਕੇ ਇਹਨਾਂ ਨੂੰ ਪ੍ਰੈਸ ਕਰਨਾ ਹੈ। ਸੱਜੇ ਹੱਥ ਨਾਲ ਉਨੇ ਲੜ ਨੂੰ ਫੜ ਲੈਣਾ ਹੈ ਜਿੰਨਾ ਲੜ ਅਸੀਂ ਬਣਾਇਆ ਹੈ, ਫਿਰ ਖੱਬੇ ਹੱਥ ਨਾਲ ਪ੍ਰੈਸ ਕਰਕੇ ਇਸ ਤਰੀਕੇ ਨਾਲ ਪੱਲੇ ਨੂੰ ਇਕੱਠੇ ਕਰਦੇ ਜਾਵਾਂਗੇ। ਇਹੀ ਚੀਜ਼ ਤੁਸੀਂ ਸਾਰੀ ਦਸਤਾਰ ਦੇ ਵਿੱਚ ਅਪਲਾਈ ਕਰਨੀ ਆ, ਇਹੀ ਪ੍ਰੋਸੈਸ ਤੁਸੀਂ ਰਿਪੀਟ ਕਰਨਾ ਆ। ਇਸ ਤੋਂ ਅੱਗੇ ਪੂਣੀ ਕਰਨ ਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਸਮਝਾਤੀਆਂ ਹੋਈਆਂ। ਜੇ ਤੁਹਾਨੂੰ ਕੋਈ ਚੀਜ਼ ਨਾ ਸਮਝ ਆਈ ਹੋਵੇ ਤਾਂ ਦੁਬਾਰਾ ਪੂਣੀ ਦੇਖ ਲਿਓ। ਇੱਕ ਵਾਰੀ ਮੈਂ ਤੁਹਾਨੂੰ ਹੋਰ ਕਰਕੇ ਦਿਖਾਊਂਗਾ ਇਹ ਚੀਜ਼, ਤੇ ਧਿਆਨ ਨਾਲ ਕਰਨਾ ਆ, ਸੇਮ ਉਹੀ ਪ੍ਰੋਸੈਸ ਰਿਪੀਟ ਕਰਨਾ ਆ। ਕੰਨੀ ਨੂੰ ਆਪਾਂ ਉਨਾ ਕੀ ਫੋਲਡ ਕੀਤਾ ਆ, ਨੀਚੋਂ ਜੀ ਹੱਥ ਫੇਰ ਕੇ ਅਸੀਂ ਪੱਲੇ ਨੂੰ ਉੱਪਰ ਤੱਕ ਲੈ ਕੇ ਆਉਂਦੇ ਆ, ਪ੍ਰੈਸ ਕਰਕੇ ਪੱਲੇ ਨੂੰ ਬਿਠਾਉਂਦੇ ਆ। ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਪੱਲੇ ਅਸੀਂ ਬਣਾਵਾਂਗੇ। ਪੱਲੇ ਸਾਰੇ ਹੀ ਤੁਹਾਡੇ ਇੱਕੋ ਬਰਾਬਰ ਹੀ ਮੋਟੇ ਹੋਣਗੇ ਜੇ ਤੁਸੀਂ ਇਸ ਢੰਗ ਦੇ ਨਾਲ ਪੂਣੀ ਕਰੋਗੇ। ਜੇ ਆਪਾਂ ਨੋਰਮਲ ਤਰੀਕੇ ਨਾਲ ਪੂਣੀ ਕਰੀਏ ਨਾ ਪੱਲੇ ਚੱਕ ਚੱਕ ਕੇ, ਤਾਂ ਕੋਈ ਲੜ ਮੋਟਾ ਹੋਏਗਾ, ਕੋਈ ਲੜ ਤੁਹਾਡਾ ਪਤਲਾ ਹੋਣ ਦੇ ਚਾਂਸ ਵੱਧ ਜਾਂਦੇ ਹੁੰਦੇ ਆ। ਇੱਕ ਸਟੀਕ ਤਰੀਕੇ ਨਾਲ ਕੀਤੀ ਹੋਈ ਚੀਜ਼ ਹਮੇਸ਼ਾ ਸਹੀ ਸਾਬਤ ਹੁੰਦੀ ਆ।
ਟਾਈਮ ਭਾਵੇਂ ਜ਼ਿਆਦਾ ਲੱਗਦਾ, ਇਹਨੂੰ ਦਿਮਾਗ ਤੁਹਾਨੂੰ ਇੱਕ ਵਾਰੀ ਹੀ ਲਾਣਾ ਪੈਣਾ, ਅੱਗੇ ਤੋਂ ਤੁਸੀਂ ਇਸੇ ਤਰੀਕੇ ਨਾਲ ਕਰੋਗੇ। ਫਿਰ ਜੇ ਤੁਸੀਂ ਇੱਕ ਵਾਰ ਗਲਤ ਕਰੋਗੇ ਤਾਂ ਅੱਗੇ ਵੀ ਗਲਤ ਹੀ ਕਰਦੇ ਜਾਵੋਗੇ। ਉਸੇ ਢੰਗ ਨਾਲ ਇਹ ਵੀ ਪੱਲਾ ਅਸੀਂ ਇਕੱਠਾ ਕੀਤਾ, ਇਕੱਠਾ ਕਰਕੇ ਨਾ ਇਹਨੂੰ ਅਸੀਂ ਹੱਥ ਫੇਰ ਲਿਆ ਤੇ ਆਪਣੀ ਪੂਣੀ ਆ ਜਿਹੜੀ ਹੁਣ ਲਗਭਗ ਕੰਪਲੀਟ ਆ ਜੀ। ਤੇ ਇਸੇ ਢੰਗ ਨਾਲ ਤੁਸੀਂ ਵੀ ਪੂਣੀ ਕਰ ਸਕਦੇ ਹੋ। ਆਹ ਦੇਖੋ ਜੀ, ਹੁਣ ਪੂਣੀ ਚੈੱਕ ਕਰ ਲਓ ਕਿ ਸਾਰੀ ਪੂਣੀ ਆਪਣੀ ਬਰਾਬਰ ਹੈ, ਓਕੇ ਆ ਨਾ ਜੀ। ਹੁਣ ਆਪਾਂ ਦਸਤਾਰ ਲਈ ਬੇਸ ਤਿਆਰ ਕਰਾਂਗੇ। ਬੇਸ ਤਿਆਰ ਕਰਨ ਲਈ ਮੇਰੇ ਵੀਰੋ ਸਿਰ ਦੇ ਵਿਚਕਾਰ ਅਸੀਂ ਜੂੜਾ ਸਾਹਿਬ ਨੂੰ ਸਜਾ ਲਵਾਂਗੇ। ਇਸ ਤਰੀਕੇ ਨਾਲ ਤੁਸੀਂ ਢਿੱਲਾ ਜੂੜਾ ਕਰਨਾ ਹੈ ਤਾਂ ਜੋ ਸੈਂਟਰ ਦੇ ਵਿੱਚ ਨਾ ਟਿਕ ਸਕੇ, ਤੇ ਨਾਲ ਹੀ ਕੰਘਾ ਸਾਹਿਬ ਨੂੰ ਵੀ ਸਜਾ ਲਵਾਂਗੇ। ਹੁਣ ਅਸੀਂ ਇਹਦੇ ਉੱਪਰੋਂ ਜੀ ਇੱਕ ਅੱਸੀ ਸੈਂਟੀਮੀਟਰ ਦਾ ਜਿਹੜਾ ਪਟਕਾ ਆ ਉਹਨੂੰ ਸਜਾ ਲੈਣਾ ਆ। ਪਿਛਲੇ ਹਿੱਸੇ ਤੇ ਦੋ ਗੱਠਾਂ ਮਾਰਾਂਗੇ, ਦੋ ਗੱਠਾਂ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਣਾ ਆ। ਦਸਤਾਰ ਦੀ ਗੋਲਾਈ ਲਈ ਸਾਈਡਾਂ ਤੇ ਅਸੀਂ ਥੋੜ੍ਹਾ ਜਿਹਾ ਐਕਸਟਰਾ ਕੱਪੜਾ ਰੱਖਾਂਗੇ ਦੋਨਾਂ ਸਾਈਡਾਂ ਤੇ, ਤਾਂ ਜੋ ਦਸਤਾਰ ਦੀ ਗੋਲਾਈ ਬਣ ਸਕੇ, ਦਸਤਾਰ ਥੋੜ੍ਹੀ ਜਿਹੀ ਜ਼ਿਆਦਾ ਬਾਹਰ ਨੂੰ ਆ ਸਕੇ। ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰ ਦੇਵਾਂਗੇ ਜੀ। ਅੱਜ ਮੇਰੇ ਵੀਰੋ ਸਾਨੂੰ ਨਾ ਇੱਕ ਸੌ ਤਰਤਾਲੀ ਦਿਨ ਹੋ ਗਏ ਆ, ਇਕੱਲੇ ਸੱਤ ਦਿਨ ਤੋਂ ਬਾਅਦ ਚੋਂ ਨਾ ਹੁਣ ਸਾਡੇ ਡੇਢ ਸੌ ਦਿਨ ਕੰਪਲੀਟ ਹੋ ਜਾਣੇ ਨੇ। ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਰੋਜ਼ ਤੁਹਾਡੇ ਲਈ ਨਾ ਪਿਛਲੇ ਇੱਕ ਸੌ ਤਰਤਾਲੀ ਦਿਨ ਤੋਂ ਨਵੇਂ ਸਟਾਈਲ ਦੀ ਦਸਤਾਰ ਲੈ ਕੇ ਆ ਰਹੇ ਹਾਂ। ਤੁਹਾਨੂੰ ਅਸੀਂ ਜਲਦੀ ਕਿਤੇ ਕੋਈ ਦਸਤਾਰ ਦੀ ਵੀਡੀਓ ਰਿਪੀਟ ਨਹੀਂ ਕੀਤੀ, ਕੁਛ ਨਵਾਂ ਹੀ ਕਰਕੇ ਦਿਖਾਇਆ ਆ। ਠੀਕ ਹੈ ਮੇਰੇ ਵੀਰੋ, ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਨਾ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣਾ ਜੀ। ਜਿਹੜੀਆਂ ਨਵੀਆਂ ਵੀਡੀਓ ਹਾਲੇ ਅਸੀਂ ਅਪਲੋਡ ਕਰਨੀਆਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੁਣ ਅਸੀਂ ਗੱਲ ਕਰਦੇ ਹਾਂ ਜੀ ਇਹਨਾਂ ਦੋਨਾਂ ਬੇਸਾਂ ਦੀ। ਇਹ ਦੋਨੋਂ ਬੇਸ ਨਾ ਚਾਲੀ ਚਾਲੀ ਸੈਂਟੀਮੀਟਰ ਦੇ ਨੇ, ਇਹਨਾਂ ਦੀ ਅਸੀਂ ਤਹਿ ਮਾਰ ਕੇ ਰੱਖੀ ਹੋਈ ਆ। ਦੋਨੋਂ ਤੁਸੀਂ ਉਸ ਜਗ੍ਹਾ ਤੇ ਰੱਖਣੇ ਨੇ ਜਿੱਥੋਂ ਤੁਸੀਂ ਪੱਗ ਦੀ ਗੁਲਾਈ ਕਰਨੀ ਆ। ਖਾਸ ਤੌਰ ਤੇ ਅਸੀਂ ਬੇਸ ਉੱਥੇ ਰੱਖਦੇ ਹੁੰਦੇ ਆ ਕਿ ਜਿੱਥੋਂ ਸਾਡੇ ਨਾ ਕੰਨ ਹੁੰਦੇ ਆ, ਅੱਧਾ ਕੰਨ ਦੇ ਕੋਲ, ਬਾਕੀ ਬੇਸ ਉੱਪਰ। ਇਹਦੇ ਨਾਲ ਕੰਨਾਂ ਤੋਂ ਥੋੜ੍ਹੀ ਜਿਹੀ ਉੱਪਰੋਂ ਜੀ ਗੋਲਾਈ ਬਣਦੀ ਹੁੰਦੀ ਦਸਤਾਰ ਦੀ। ਤੁਸੀਂ ਨੀਚੇ ਵੀ ਬੇਸ ਰੱਖ ਸਕਦੇ ਹੋ ਜੇ ਤੁਹਾਨੂੰ ਨੀਚੋਂ ਜੀ ਜ਼ਿਆਦਾ ਗੋਲਾਈ ਚਾਹੀਦੀ ਆ, ਬਟ ਜਿਹੜੀ ਗੋਲਾਈ ਪਰਫੈਕਟ ਮੇਰੇ ਹਿਸਾਬ ਨਾਲ ਮੈਨੂੰ ਲੱਗਦੀ ਆ ਉਹ ਇਸੇ ਪੋਜੀਸ਼ਨ ਤੇ ਬੇਸ ਰੱਖ ਕੇ ਲੱਗਦੀ ਆ। ਬਾਕੀ ਬਚਦੇ ਪੱਲੇ ਨੂੰ ਅਸੀਂ ਦੇਖੋ ਅੰਦਰ ਕਰ ਦਾਂਗੇ, ਜਿੱਥੇ ਤੁਹਾਨੂੰ ਸਹੀ ਲੱਗੇ ਤੁਸੀਂ ਉੱਥੇ ਬੇਸ ਨੂੰ ਟਿਕਾ ਲੈਣਾ ਆ। ਹੁਣ ਉੱਪਰਲੇ ਪਾਸਿਓਂ ਤੇ ਨਿਚਲੇ ਪਾਸਿਓਂ ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕਰ ਲਿਓ, ਜਿੱਥੋਂ ਤੁਹਾਨੂੰ ਲੱਗੇ ਕਿ ਜ਼ਿਆਦਾ ਬਾਹਰ ਨੂੰ ਆ ਬੇਸ, ਨਾ ਤਾਂ ਜ਼ਿਆਦਾ ਨੀਵਾਂ ਹੋਵੇ ਨਾ ਹੀ ਜ਼ਿਆਦਾ ਉੱਚਾ ਹੋਵੇ। ਹੁਣ ਮੇਰੇ ਵੀਰੋ ਆਪਣਾ ਜਿਹੜਾ ਬੇਸ ਆ ਉਹ ਰੈਡੀ ਆ। ਆਪਾਂ ਨੋਰਮਲ ਕੋਈ ਐਕਸਟਰਾ ਫਿਫਟੀ ਨਹੀਂ ਸਜਾਣੀ ਹੈਗੀ ਤੇ ਉਸ ਮਾਲਕ ਦਾ ਨਾਮ ਲੈ ਕੇ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ ਜੀ। ਪਹਿਲੇ ਪੱਲੇ ਨੂੰ ਅਸੀਂ ਇਸ ਜਗ੍ਹਾ ਤੇ ਨੀਚੇ ਅੰਦਰ ਕਰ ਦੇਣਾ ਹੈ। ਸੁੱਚੀ ਦਸਤਾਰ ਹੈ ਜੀ ਆਪਣੀ ਇਹ, ਮੂੰਹ ਦੇ ਵਿੱਚ ਕੋਈ ਵੀ ਪੱਲਾ ਨਹੀਂ ਫੜਨਾ ਹੈਗਾ। ਹੁਣ ਅਸੀਂ ਸਭ ਤੋਂ ਪਹਿਲਾਂ ਤਾਂ ਅੱਜ ਜਿਹੜੀ ਦਸਤਾਰ ਸਜਾਵਾਂਗੇ ਨਾ, ਇਹਨੂੰ ਸਾਨੂੰ ਨਾ ਪਿਓਰ ਸ਼ੇਪ ਦੇ ਵਿੱਚ ਸਜਾਣੀ ਪੈਣੀ ਦਸਤਾਰ। ਪਿਓਰ ਸਮਝਦੇ ਹੋ ਨਾ, ਜਿਹਦੇ ਵਿੱਚ ਨਾ ਲੜਾਂ ਦਾ ਗੈਪ ਜ਼ਿਆਦਾ ਰੱਖਣਾ ਪੈਣਾ। ਇਹਦੇ ਵਿੱਚ ਨੋਰਮਲ ਜਿਹੀ ਗੱਲ ਹੈ, ਇਹਦੇ ਵਿੱਚ ਲੜਾਂ ਦਾ ਗੈਪ ਜ਼ਿਆਦਾ ਹੀ ਰੱਖਣਾ ਪੈਣਾ, ਕਿਉਂਕਿ ਪੰਜ ਪੰਜ ਲੜ ਦਿਖਣੇ ਵੀ ਚਾਹੀਦੇ ਨੇ ਤੇ ਪੰਜ ਲੜਾਂ ਤੋਂ ਬਾਅਦ ਚੋਂ ਗੈਪ ਵੀ ਹੋਣਾ ਚਾਹੀਦਾ ਆ। ਇਸ ਲਈ ਅਸੀਂ ਪੰਜੋਂ ਦੇ ਪੰਜ ਲੜ ਦਿਖਾਵਾਂਗੇ ਤੇ ਗੈਪ ਵੀ ਜ਼ਿਆਦਾ ਰੱਖਾਂਗੇ। ਇਹਦੇ ਕਾਰਨ ਨਾ ਦਸਤਾਰ ਦੇ ਉੱਪਰਲੇ ਹਿੱਸੇ ਤੇ ਸਿਰ ਵਾਲੇ ਹਿੱਸੇ ਤੇ ਘੱਟ ਗੈਪ ਬਚੇਗਾ ਤੇ ਉੱਪਰੋਂ ਸਾਨੂੰ ਸਿਰ ਢੱਕਣ ਦੀ ਲੋੜ ਨਹੀਂ ਪੈਣੀ ਹੈਗੀ। ਉਹ ਜਿਹੜਾ ਅਸੀਂ ਲੜ ਲਗਾਇਆ ਨਾ ਉਹਨਾਂ ਸਿਰ ਢੱਕਿਆ ਰਹਿਣਾ, ਉੱਪਰ ਘੱਟ ਹੀ ਜਗ੍ਹਾ ਇੰਨੀ ਬਚਣੀ ਆ।
ਹੁਣ ਆਪਾਂ ਪੰਜੋ ਦੇ ਪੰਜ ਲੜ ਬਾਹਰ ਕੱਢੇ ਆ ਤੇ ਸਿਲਾਈ ਫੇਰ ਕੇ ਇਹਨਾਂ ਨੂੰ ਹੋਰ ਦੇਖਾਂਗੇ ਕਿ ਇਹ ਦਿਖਣੇ ਚਾਹੀਦੇ ਨੇ ਸਾਰੇ ਪੇਚ, ਕੋਈ ਵੀ ਲੜ ਅੰਦਰ ਲੁਕਦਾ ਹੋਇਆ ਨਜ਼ਰ ਨਹੀਂ ਆਉਣਾ ਚਾਹੀਦਾ। ਮੋਹਰਲੇ ਹਿੱਸੇ ਤੋਂ ਪੱਲੇ ਖਿੱਚ ਕੇ ਲਗਾਵਾਂਗੇ, ਪਿੱਛੇ ਤੱਕ ਲੜ ਸਾਰੇ ਟਾਈਟ ਕਰਕੇ ਲਗਾਣੇ ਨੇ। ਇਸ ਦਸਤਾਰ ਨੂੰ ਸਜਾਉਣ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ ਜੇ ਤੁਸੀਂ ਇਹਦੀ ਪ੍ਰੈਕਟਿਸ ਕਰੋਗੇ। ਥੋੜ੍ਹੀ ਜਿਹੀ ਪ੍ਰੈਕਟਿਸ ਤੇ ਹੀ ਤੁਹਾਨੂੰ ਚੀਜ਼ਾਂ ਸਮਝ ਆ ਜਾਣੀਆਂ ਨੇ। ਮੇਨ ਪ੍ਰੋਬਲਮ ਹੁੰਦੀ ਆ ਪੂਣੀ ਕਰਨ ਦੇ ਵਿੱਚ। ਜੇ ਤੁਸੀਂ ਪੂਣੀ ਸਹੀ ਨਹੀਂ ਕੀਤੀ, ਫਿਰ ਤੁਹਾਡੀ ਦਸਤਾਰ ਵੀ ਸਜਾਉਣ ਦੇ ਵਿੱਚ ਔਖ ਮਹਿਸੂਸ ਹੋਵੇਗੀ। ਹੁਣ ਉੱਪਰੋਂ ਜੀ ਪੱਲੇ ਅਸੀਂ ਇਸ ਤਰੀਕੇ ਨਾਲ ਲੈ ਕੇ ਆਵਾਂਗੇ। ਦੇਖੋ ਨਿਚਲਾ ਪੱਲਾ ਜਿਹੜਾ ਉਹ ਢਿੱਲਾ ਪੈ ਰਿਹਾ ਨਾ, ਉਹਦਾ ਕਾਰਨ ਇਹ ਹੈ ਕਿ ਨਿਚਲੇ ਪੱਲੇ ਦਾ ਦਾਇਰਾ ਹਮੇਸ਼ਾ ਘੱਟ ਹੁੰਦਾ ਆ ਉੱਪਰਲੇ ਪੱਲਿਆਂ ਨਾਲੋਂ, ਇਸ ਲਈ ਉਹਦਾ ਢਿੱਲਾਪਨ ਨਾ ਪਿੱਛੇ ਜਿਹੇ ਨੂੰ ਕੱਢ ਦੇਣਾ ਆ। ਹੁਣ ਇੱਕ ਇੱਕ ਕਰਕੇ ਪੰਜੋ ਦੇ ਪੰਜ ਲੜ ਅਸੀਂ ਬਾਹਰ ਕੱਢਾਂਗੇ। ਇਹਨਾਂ ਪੰਜੋ ਦੇ ਪੰਜੋ ਲੜਾਂ ਦੀ ਦੇਖੋ ਮੋਟਾਈ ਵੀ ਬਰਾਬਰ ਹੈ ਤੇ ਇਹਨਾਂ ਨੂੰ ਇੱਕੋ ਜਗ੍ਹਾ ਤੇ ਇਕੱਠੇ ਕਰਨਾ ਆ। ਇਹਨਾਂ ਦੀ ਸਪੇਸ ਵੀ ਬਰਾਬਰ ਕਰਾਂਗੇ, ਇਹਨਾਂ ਨੂੰ ਟਾਈਟ ਕਰਕੇ ਵੀ ਲਗਾਉਣਾ ਆ ਅਸੀਂ। ਧਿਆਨ ਰੱਖਿਓ ਸਾਰੇ ਹੀ ਲੜ ਤੁਸੀਂ ਖਿੱਚ ਕੇ ਰੱਖਣੇ ਨੇ, ਕੋਈ ਵੀ ਲੜ ਤੁਹਾਡਾ ਢਿੱਲਾ ਨਜ਼ਰ ਨਹੀਂ ਆਉਣਾ ਚਾਹੀਦਾ। ਤੇ ਪੰਜ ਪੰਜ ਦੀਆਂ ਜੋੜੀਆਂ ਇੱਕੋ ਜਗ੍ਹਾ ਤੋਂ ਨਜ਼ਰ ਆਉਣੀਆਂ ਚਾਹੀਦੀਆਂ ਨੇ ਨਿਕਲਦੀਆਂ। ਸਿਲਾਈ ਫੇਰ ਕੇ ਇਹਨਾਂ ਪੇਚਾਂ ਦਾ ਗੈਪ ਆ ਜਿਹੜਾ ਅਸੀਂ ਉਹ ਬਰਾਬਰ ਕਰਾਂਗੇ। ਜ਼ਿਆਦਾ ਨਹੀਂ ਗੈਪ ਵਧਾਉਣਾ ਹੈਗਾ ਕਿਉਂਕਿ ਆਪਾਂ ਲੜ ਬਹੁਤ ਜ਼ਿਆਦਾ ਬਣਾਉਣੇ ਨੇ, ਪਚਵੰਜਾ ਲੜ ਹੋਣੇ ਨੇ ਆਪਣੀ ਸਾਰੀ ਦਸਤਾਰ 'ਚ, ਕਿਉਂਕਿ ਅਖੀਰਲੇ ਲੜ ਦੇ ਵੀ ਨਾ ਅਸੀਂ ਪੰਜ ਲੜ ਬਣਾਵਾਂਗੇ ਤੇ ਟੋਟਲ ਇਹਦੇ ਨਾ ਗਿਆਰਾਂ ਜੋੜੀਆਂ ਨਿਕਲਣੀਆਂ ਨੇ ਪੰਜ ਪੰਜ ਦੀਆਂ। ਤੇ ਇਹਦੇ ਵਿੱਚ ਜਦੋਂ ਲੜ ਪੂਰਾ ਆਵੇ ਪਿੱਛੇ ਨੂੰ, ਫਿਰ ਅਸੀਂ ਪੰਜ ਲੜ ਕੱਢ ਦਿੰਦੇ ਹਾਂ। ਜੇ ਲੜ ਆਪਣੇ ਨਾ ਉੱਪਰ ਖਤਮ ਹੋਵੇ, ਇਸ ਦਸਤਾਰ ਦਾ ਮੈਨੂੰ ਪਤਾ ਹੈ ਪਿੱਛੇ ਤੱਕ ਲੜ ਨਿਕਲਦੇ ਨੇ ਸਾਰੇ ਤੇ ਪਿੱਛੇ ਤੱਕ ਲੜ ਪਹੁੰਚ ਜਾਂਦਾ ਇਹਦਾ, ਪੂਰਾ ਲੜ ਹੁੰਦਾ ਇਹਦਾ। ਜਿਹੜੀ ਦੂਜੀ ਦਸਤਾਰ ਆ ਨਾ ਮੇਰੀ ਸਿੰਗਲ ਦਸਤਾਰ, ਉਹਦੇ ਵਿੱਚ ਲੜ ਉੱਪਰ ਖਤਮ ਹੁੰਦਾ ਹੈ, ਉਹਦੇ ਵਿੱਚ ਇਸ ਲਈ ਆਪਾਂ ਅਖੀਰਲੇ ਲੜ ਦਾ ਸਿੰਗਲ ਲੜ ਹੀ ਬਣਾਉਣੇ ਹੁੰਦੇ ਆ। ਤੇ ਹੁਣ ਆਪਾਂ ਦੇਖੋ ਇਸ ਜਗ੍ਹਾ ਤੋਂ ਪਿੰਚ ਕਰਨਾ ਆ, ਪੇਚ ਨੂੰ ਪਹਿਲੇ ਲਾਏ ਲੜ ਨਾਲੋਂ ਥੋੜ੍ਹਾ ਜਿਹਾ ਨੀਵਾਂ ਰੱਖਣਾ ਆ, ਸਾਰੇ ਲੜ ਇੱਕੋ ਜਗ੍ਹਾ ਤੇ ਕੱਢਾਂਗੇ। ਫਿਰ ਜਦੋਂ ਵੀ ਤੁਸੀਂ ਕਿਸੇ ਵੀ ਲੜ ਨੂੰ ਰੱਖਣਾ ਹੈ ਨਾ, ਉਹਦੇ ਪਹਿਲਾਂ ਪੱਲੇ ਨਾ ਸਾਰੇ ਬਰਾਬਰ ਕਰਨੇ ਆ, ਸਾਰੇ ਇੱਕੋ ਜਿਹੇ ਟਾਈਟ ਹੋਣੇ ਚਾਹੀਦੇ ਨੇ, ਇੱਕੋ ਜਗ੍ਹਾ ਤੇ ਰੱਖਣੇ ਨੇ। ਇਹ ਖੁੱਲ੍ਹਣੇ ਥੋੜ੍ਹੇ ਜਿਹੇ ਅੱਗੇ ਜਾ ਕੇ ਚਾਹੀਦੇ ਨੇ। ਲੜ ਤੁਹਾਨੂੰ ਸਾਰੇ ਦਿਖਣੇ ਚਾਹੀਦੇ ਨੇ ਸਾਫ਼, ਇਹਨਾਂ ਨੂੰ ਬੇਸ਼ੱਕ ਦੀ ਬਾਅਦ ਦੇ ਵਿੱਚ ਕਰ ਲਿਓ। ਪੇਚਾਂ ਦਾ ਗੈਪ ਆ ਜਿਹੜਾ ਉਹ ਪਹਿਲਾਂ ਪਹਿਲਾਂ ਤੁਸੀਂ ਘੱਟ ਰੱਖਣਾ ਹੈ। ਸਿਲਾਈ ਫੇਰਨ ਵੇਲੇ ਨਾ ਜਦੋਂ ਇਹਨਾਂ ਦਾ ਗੈਪ ਬਰਾਬਰ ਕਰਾਂਗੇ ਸਾਰਿਆਂ ਦਾ, ਉਦੋਂ ਅਸੀਂ ਥੋੜ੍ਹਾ ਜਿਹਾ ਵਧਾਉਣਾ ਆ। ਜ਼ਿਆਦਾ ਵੀ ਪੇਚਾਂ ਦਾ ਗੈਪ ਨਹੀਂ ਵਧਾਉਣਾ ਹੈਗਾ। ਜੇ ਜ਼ਿਆਦਾ ਪੇਚਾਂ ਦਾ ਗੈਪ ਬਣਾਓਗੇ ਨਾ, ਅਖੀਰ ਤੇ ਲੜ ਜਿਹੜਾ ਨੇ ਤੁਹਾਡੇ ਕਾਫੀ ਉੱਪਰ ਤੱਕ ਪਹੁੰਚ ਜਾਣੇ ਨੇ। ਇਹ ਚੀਜ਼ਾਂ ਨਾ ਤੁਹਾਨੂੰ ਪਹਿਲਾਂ ਹੀ ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ ਜਦੋਂ ਜ਼ਿਆਦਾ ਪੇਚਾਂ ਵਾਲੀ ਦਸਤਾਰ ਸਜਾਣੀ ਆ ਨਾ, ਕਿਉਂਕਿ ਅਸੀਂ ਪੇਚਾਂ ਦਾ ਗੈਪ ਵੀ ਦਿਖਾਉਣਾ ਆ, ਪੇਚ ਦਿਖਣ ਵੀ ਸਾਰੇ, ਤੇ ਪੰਜ ਦੀਆਂ ਜੋੜੀਆਂ ਤੋਂ ਬਾਅਦ 'ਚ ਵੀ ਗੈਪ ਰਵੇ। ਨੋਰਮਲੀ ਨਾ ਮੈਂ ਤੁਹਾਨੂੰ ਸਿੰਪਲ ਦਸਤਾਰ ਵੀ ਸਜਾ ਕੇ ਦਿਖਾ ਸਕਦਾ ਸੀਗਾ ਕਿ ਪੰਜ ਪੰਜ ਲੜ ਕੱਢਾਂ ਤੇ ਇਹ ਸਾਰੇ ਲੜ ਇਕੱਠੇ ਕਰ ਦੇਵਾਂ। ਇਕੱਠੇ ਮੀਨ ਦਾ ਸੈਂਸ ਹੈ ਜੋੜੀਆਂ ਦੇ ਵਿੱਚ ਦਸਤਾਰ ਨਾ ਸਜਾਵਾਂ, ਮੈਂ ਨੋਰਮਲੀ ਲੜ ਕੱਢ ਦੇਵਾਂ ਪੰਜ ਪੰਜ, ਪਰ ਉਹਦੇ ਵਿੱਚ ਨਾ ਤੁਹਾਨੂੰ ਪਤਾ ਨਹੀਂ ਸੀ ਲੱਗਣਾ ਕਿ ਪੰਜ ਪੰਜ ਲੜ ਕੱਢੇ ਹੋਏ ਆ। ਜਦੋਂ ਆਪਾਂ ਜੋੜੀਆਂ ਦੇ ਵਿੱਚ ਕਿਸੇ ਦਸਤਾਰ ਨੂੰ ਕਨਵਰਟ ਕਰ ਦਿੰਦੇ ਆ ਨਾ, ਪੰਜ ਪੰਜ ਦੀਆਂ, ਛੇ ਛੇ ਦੀਆਂ ਜਾਂ ਦੋ ਦੋ ਦੀਆਂ, ਉਹਦੇ ਵਿੱਚ ਪਤਾ ਲੱਗਦਾ ਹੁੰਦਾ ਕਿ ਹਾਂ ਬੰਦੇ ਨੇ ਇੱਕ ਲੜ ਦੇ ਕਈ ਲੜ ਬਣਾਏ ਹੋਏ ਨੇ ਤੇ ਉਹ ਇਸੇ ਸਮਿਟਰੀ ਦੇ ਵਿੱਚ, ਇਸੇ ਲਾਏ ਦੇ ਵਿੱਚ ਨਿਕਲਦੇ ਪਏ ਨੇ।
ਇਹਨਾਂ ਨੂੰ ਜੋੜੀਆਂ ਦੇ ਵਿੱਚ ਕਨਵਰਟ ਕਰਨ ਦਾ ਇਹ ਫਾਇਦਾ ਆ ਕਿ ਇਹਨਾਂ ਮੈਂ ਤੁਹਾਨੂੰ ਡਬਲ ਮਿਹਨਤ ਦਿਖਾ ਰਿਹਾ। ਇੱਕ ਤਾਂ ਮੈਂ ਇਹਨਾਂ ਨੂੰ ਪੰਜ ਪੰਜ ਦੀਆਂ ਜੋੜੀਆਂ 'ਚ ਵਿੱਚ ਕਨਵਰਟ ਕਰ ਰਿਹਾ, ਦੂਜੀ ਗੱਲ ਇਹ ਇਹਨਾਂ ਨੂੰ ਅਲੱਗ-ਅਲੱਗ ਰੱਖ ਰਹੇ ਹਾਂ। ਬਣਾ ਆਪਾਂ ਪੰਜ ਪੰਜ ਲੜ ਰਹੇ ਨੇ, ਇਹ ਸਾਰਾ ਦਿਖਦਾ ਪਿਆ ਸਾਨੂੰ। ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਲੜ ਅਸੀਂ ਅੰਦਰ ਲੁਕੋ ਨਹੀਂ ਸਕਦੇ, ਇਹ ਗਲਤੀ ਦੀ ਗੁੰਜਾਇਸ਼ ਨਹੀਂ ਹੈਗੀ ਇਸ ਦਸਤਾਰ ਦੇ ਵਿੱਚ। ਜੇ ਆਪਾਂ ਨੋਰਮਲ ਦਸਤਾਰ ਸਜਾਈਏ ਇਕੱਲੀ ਪੇਚਾਂ ਵਾਲੀ, ਉਹਦੇ ਵਿੱਚ ਇੱਕ ਅੱਧਾ ਲੜ ਜੇ ਸਾਡਾ ਲੁੱਕ ਵੀ ਜਾਵੇ ਨਾ ਤੇ ਅਸੀਂ ਉਹਨੂੰ ਬਾਹਰ ਨਾ ਵੀ ਕੱਢੀਏ ਫਿਰ ਪਤਾ ਨਹੀਂ ਲੱਗਣਾ, ਠੀਕ ਹੈ। ਜਦੋਂ ਜੋੜੀਆਂ ਵਾਲੀ ਦਸਤਾਰ ਸਜਾਈਏ ਆਪਾਂ, ਉਹਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਕਰ ਸਕਦੇ, ਉਹਦੇ ਵਿੱਚ ਸਾਰੇ ਲੜ ਸਾਨੂੰ ਬਾਹਰ ਕੱਢਣੇ ਪੈਣੇ ਨੇ। ਤੇ ਦੇਖੋ ਆਪਾਂ ਇਹ ਵੀ ਜੋੜੀ ਚੰਗੀ ਤਰ੍ਹਾਂ ਪਿੱਛੇ ਤੱਕ ਸੈਂਟਰ ਤੱਕ ਲੈ ਕੇ ਗਏ ਹਾਂ, ਇਹਨਾਂ ਨੂੰ ਟਾਈਟ ਕਰਾਂਗੇ, ਪੇਚਾਂ ਦਾ ਜਿਹੜਾ ਗੈਪ ਆ ਉਹ ਵਧਾਵਾਂਗੇ। ਧਿਆਨ ਰੱਖਣਾ ਹੈ ਸਾਰੇ ਲੜਾਂ ਦਾ ਗੈਪ ਬਰਾਬਰ ਹੋਣਾ ਚਾਹੀਦਾ ਹੈ। ਪੰਜ ਲੜਾਂ ਤੋਂ ਬਾਅਦ 'ਚੋਂ ਪ੍ਰੋਪਰ ਇੱਕ ਗੈਪ ਹੋਵੇ, ਜਿਹਦੇ ਨਾਲ ਨਾ ਤੁਸੀਂ ਡਿਫਰੈਂਸ਼ੀਏਟ ਕਰ ਸਕੋ ਇਹਨਾਂ ਦੋਨਾਂ ਨੂੰ ਕਿ ਪੰਜ ਲੜ ਤੋਂ ਬਾਅਦ 'ਚੋਂ ਗੈਪ ਹੈਗਾ ਆ ਜਿਹੜਾ ਦਿਖੇ ਪ੍ਰੋਪਰ ਹਰ ਇੱਕ ਜਗ੍ਹਾ ਤੋਂ। ਲੜਾਂ ਨੂੰ ਟਾਈਟ ਰੱਖਣਾ, ਖੱਬੇ ਹੱਥ ਨਾਲ ਪੇਚ ਨੂੰ ਖਿੱਚ ਕੇ ਰੱਖਣਾ ਆ, ਪਿੱਛੇ ਤੱਕ ਬਰਾਬਰ ਕਰਕੇ ਇਸ ਤਰੀਕੇ ਨਾਲ ਟਿਕਾਵਾਂਗੇ। ਦਸਤਾਰ ਗੋਲਾਈ ਦੇ ਵਿੱਚ ਸਜੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਜਿਹੜਾ ਤੁਹਾਡਾ ਬੇਸ ਆ ਉਹ ਦਸਤਾਰ ਦੇ ਨੀਚੇ ਹੋਣਾ ਚਾਹੀਦਾ ਪੂਰੀ ਤਰ੍ਹਾਂ ਦੋਨਾਂ ਸਾਈਡਾਂ ਤੋਂ। ਸੱਜੇ ਪਾਸਿਓਂ ਤਾਂ ਹੋ ਹੀ ਜਾਵੇਗਾ, ਖੱਬੇ ਪਾਸਿਓਂ ਕਈ ਵਾਰ ਰਹਿੰਦਾ ਹੈ ਕਿ ਮਤਲਬ ਬੇਸ ਸਾਡਾ ਉੱਪਰ ਨਾ ਚੜ੍ਹ ਜਾਵੇ, ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਿਓ। ਕਈ ਚੀਜ਼ਾਂ ਹੁੰਦੀਆਂ ਦਸਤਾਰ ਸਜਾਉਣ ਵੇਲੇ ਜਿਨ੍ਹਾਂ ਵੱਲ ਤੁਹਾਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਪੈਂਦੀ ਆ, ਪਰ ਜਿਹੜਾ ਬੇਸ ਆ ਨਾ, ਬੇਸ ਤੁਹਾਡਾ ਟਾਈਟ ਹੋਵੇ, ਆਪਣੀ ਜਗ੍ਹਾ ਤੋਂ ਨਾ ਹਿੱਲੇ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ ਹੈਗੀ। ਜੇ ਤੁਹਾਡਾ ਬੇਸ ਹਿਲਦਾ ਪਿਆ ਆ ਤਾਂ ਉਹਨੂੰ ਹਮੇਸ਼ਾ ਨੀਚੇ ਨੂੰ ਪੁਸ਼ ਕਰੀ ਜਾਓ, ਦਸਤਾਰ ਦੇ ਨੀਚੇ ਸਜਾਉਣ ਦੀ ਕੋਸ਼ਿਸ਼ ਕਰੋ ਹਮੇਸ਼ਾ ਬੇਸ ਨੂੰ। ਤੇ ਹੁਣ ਆਪਾਂ ਦੇਖੋ ਇੱਕ ਇੱਕ ਕਰਕੇ ਨਾ ਇਹਨਾਂ ਪੇਚਾਂ ਨੂੰ ਇੱਕੋ ਜਗ੍ਹਾ ਤੇ ਇਕੱਠੇ ਕਰ ਰਹੇ ਹਾਂ। ਜੇ ਕੋਈ ਲੜ ਨੀਚੇ ਨੂੰ ਖਿਸਕਦਾ ਆ ਤਾਂ ਉਹਨੂੰ ਆਪਾਂ ਸਿਲਾਈ ਨਾਲ ਅੰਦਰ ਤੱਕ ਕੀਤਾ ਆ, ਫਿਰ ਪਿੱਛੇ ਤੱਕ ਪੇਚਾਂ ਦਾ ਜਿਹੜਾ ਗੈਪ ਆ ਉਹ ਆਪਾਂ ਮੇਨਟੇਨ ਕਰਦੇ ਜਾ ਰਹੇ ਹਾਂ। ਆਪਣੀਆਂ ਟੋਟਲ ਆ ਪੰਜਵੀਂ ਜੋੜੀ ਆ ਤੇ ਪੇਚਾਂ ਦਾ ਗੈਪ ਦੇਖੋ ਕਿੱਥੇ ਤੱਕ ਪਹੁੰਚ ਗਿਆ ਹੋਇਆ। ਤੁਸੀਂ ਹੁਣ ਨਾ ਸਾਡੇ ਇਸ ਚੈਲੰਜ ਨੂੰ ਨਾ ਹੰਡਰਡ ਡੇ ਚੈਲੰਜ ਨਾ ਕਹੋ ਤਾਂ ਮੈਨੂੰ ਲੱਗਦਾ ਵਧੀਆ, ਆਪਾਂ ਇਹਨੂੰ ਡੇਢ ਸੌ ਡੇ ਚੈਲੰਜ ਕਹਿ ਸਕਦੇ ਹਾਂ, ਕਿਉਂਕਿ ਆਪਾਂ ਡੇਢ ਸੌ ਵੀਡੀਓਜ਼ ਤੱਕ ਹੀ ਹੁਣ ਆਪਾਂ ਇਹ ਟਾਰਗੇਟ ਰੱਖਿਆ। ਮੇਨ ਮੇਰਾ ਦਿਮਾਗ ਜੋ ਸਹੀ ਕੰਮ ਕਰ ਰਿਹਾ, ਕਿਉਂਕਿ ਨਾ ਹੁਣ ਮੈਂ ਥੋੜ੍ਹੀ ਦੇਰ ਰੈਸਟ ਲੈਣੀ ਆ, ਕਿਉਂਕਿ ਮੈਂ ਹੁਣ ਅਲੱਗ ਟੋਪਿਕ ਸੋਚਾਂਗਾ ਤੁਹਾਡੇ ਲਈ, ਤਾਂ ਜੋ ਤੁਹਾਨੂੰ ਨਾ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਦਸਤਾਰ ਦੇ ਵਿੱਚ ਉਹਦੇ 'ਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਈਏ, ਠੀਕ ਹੈ, ਜਿਹਦੇ ਵਿੱਚ ਤੁਸੀਂ ਮੈਨੂੰ ਪ੍ਰੋਬਲਮਸ ਦੱਸੋ ਅਤੇ ਮੈਂ ਤੁਹਾਡੇ ਲਈ ਉਹ 'ਤੇ ਵੀਡੀਓਜ਼ ਅਪਲੋਡ ਕਰਿਆ ਕਰਾਂ। ਤੁਸੀਂ ਮੈਨੂੰ ਪੱਗਾਂ ਦੇ ਵਿੱਚ ਆਉਣ ਵਾਲੀਆਂ ਨਾ ਛੋਟੀਆਂ-ਛੋਟੀਆਂ ਪ੍ਰੋਬਲਮਸ ਦੱਸਣੀਆਂ ਨੇ ਕਿ ਤੁਹਾਨੂੰ ਕਿਹੜੀ ਪ੍ਰੋਬਲਮ ਆਉਂਦੀ ਹੈ, ਅਤੇ ਅਸੀਂ ਉਹਦੇ 'ਤੇ ਵੀਡੀਓ ਅਪਲੋਡ ਕਰਿਆ ਕਰਾਂਗੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਸੌਖੇ ਤਰੀਕੇ ਨਾਲ ਅਤੇ ਸਹੀ ਤਰੀਕੇ ਨਾਲ ਸਮਝਾਉਣ ਦੀ। ਬਾਕੀ ਜੇ ਤੁਹਾਨੂੰ ਮੇਰੇ 'ਤੇ ਭਰੋਸਾ ਹੈ ਤਾਂ ਜ਼ਰੂਰ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਕਦੀ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ, ਤੁਹਾਨੂੰ ਹਮੇਸ਼ਾ ਹਰ ਇੱਕ ਚੀਜ਼ ਨੂੰ ਸਮਝਾਵਾਂਗੇ। ਮੇਰਾ ਮੰਨਣਾ ਕਿ ਮੈਂ ਤੁਹਾਨੂੰ ਆਪਣੇ ਤੋਂ ਅੱਗੇ ਲੈ ਕੇ ਜਾਣਾ ਹੈ, ਮੈਂ ਤੁਹਾਨੂੰ ਹਰ ਇੱਕ ਦਸਤਾਰ ਸਜਾਉਣੀ ਸਿਖਾਉਣੀ ਹੈ, ਠੀਕ ਹੈ ਜੀ। ਉਹਦੇ ਲਈ ਬੇਸ਼ੱਕ ਦੀ ਮੈਨੂੰ ਕੁਝ ਵੀ ਕਰਨਾ ਪਵੇ। ਅਤੇ ਹੁਣ ਗੱਲ ਕਰਦੇ ਹਾਂ ਜੀ ਦਸਤਾਰ ਦੀ। ਇਹਦੇ ਵਿੱਚ ਨਾ ਤੁਸੀਂ ਪੇਚਾਂ ਨੂੰ ਇੱਕੋ ਜਗ੍ਹਾ 'ਤੇ ਇਕੱਠੇ ਕੀਤਾ ਆ। ਦੇਖੋ ਪੇਚ ਜਦੋਂ ਪਹਿਲਾਂ ਹੀ ਬਣੇ ਹੁੰਦੇ ਆ, ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਆਪਾਂ ਇੱਕੋ ਜਗ੍ਹਾ 'ਤੇ ਰੱਖਣੇ ਆ ਬਸ ਪੇਚ ਇੱਕ ਇੱਕ ਕਰਕੇ, ਫਿਰ ਇਹਨਾਂ ਦਾ ਗੈਪ ਜਿਹੜਾ ਬਰਾਬਰ ਕਰਕੇ ਪੇਚ ਨੂੰ ਲਗਾਉਣਾ ਆ।
ਜਦੋਂ ਆਪਾਂ ਪਹਿਲਾਂ ਲੜ ਬਣਾਉਣੇ ਹੋਣ, ਉਹਦੇ ਵਿੱਚ ਕਿੰਨੀ ਮਿਹਨਤ ਲੱਗਦੀ ਆ। ਕਈ ਵਾਰ ਲੜਾਂ ਦੇ ਵਿਚਲਾ ਗੈਪ ਘੱਟ ਵੱਧ ਜਾਂਦਾ ਆ, ਜ਼ਿਆਦਾ ਧਿਆਨ ਦੇਣਾ ਪੈਂਦਾ, ਨਾਲ ਦੀ ਨਾਲ ਪੇਚਾਂ ਨੂੰ ਸਾਫ਼ ਕਰਨਾ ਪੈਂਦਾ ਆ। ਇਹੋ ਜਿਹੀਆਂ ਦਸਤਾਰਾਂ ਸਜਾਉਣ ਨੂੰ ਸਾਨੂੰ ਟਾਈਮ ਘੱਟ ਲੱਗਦਾ ਆ ਜਦੋਂ ਅਸੀਂ ਤਹਿ ਲਾ ਕੇ ਦਸਤਾਰ ਸਜਾਉਂਦੇ ਹਾਂ। ਜਦੋਂ ਅਸੀਂ ਰੇਬ ਪੂਣੀ ਕਰਦੇ ਹਾਂ ਨਾ ਦੂਜੀ ਦਸਤਾਰ ਵਾਲੀ, ਉਹਦੇ ਵਿੱਚ ਜ਼ਿਆਦਾ ਪੇਚ ਕੱਢਣ ਵੇਲੇ ਜ਼ਿਆਦਾ ਧਿਆਨ ਰੱਖਣਾ ਪੈਂਦਾ ਪੇਚਾਂ ਦਾ। ਇਹਦੇ ਵਿੱਚ ਲੜ ਦੇਖੋ ਸਾਰੇ ਬਰਾਬਰ ਮੋਟੇ ਨੇ, ਉਹਦੇ ਵਿੱਚ ਨਾਲ ਦੀ ਨਾਲ ਪੇਚ ਮੋਟੇ ਕਰਨੇ ਪੈਂਦੇ ਆ ਤੇ ਲੜ ਬਣਾਉਣ ਵੇਲੇ ਧਿਆਨ ਰੱਖਣਾ ਪੈਂਦਾ ਆ। ਹਰ ਇੱਕ ਵਾਰੀ ਨਾ ਜਦੋਂ ਵੀ ਤੁਸੀਂ ਕੋਈ ਪੇਚ ਰੱਖਣਾ ਹੈ ਤਾਂ ਨਿਚਲਾ ਪੱਲਾ ਹਮੇਸ਼ਾ ਨੀਚੇ ਤੱਕ ਖੋਲ੍ਹ ਕੇ ਰੱਖਿਓ, ਜਿਹਦੇ ਨਾਲ ਬਾਅਦ ਦੇ ਵਿੱਚ ਜਦੋਂ ਪਿੱਛਿਓਂ ਜੀ ਅਸੀਂ ਦਸਤਾਰ ਨੂੰ ਸਾਫ਼ ਕਰਾਂਗੇ ਨਾ, ਤਾਂ ਉਹ ਲੜ ਆਰਾਮ ਨਾਲ ਬਾਹਰ ਆ ਸਕੇ ਖਿੱਚ ਕੇ। ਹੁਣ ਪੱਲੇ ਦੇਖੋ ਰਾਈਟ ਸਾਈਡ ਤੋਂ ਨਾ ਹੌਲੀ ਹੌਲੀ ਆਪਣੇ ਨੀਚੇ ਆ ਰਹੇ ਨੇ, ਸਿੱਧੇ ਸਿੱਧੇ ਪੱਲੇ ਲੈ ਕੇ ਆਣੇ ਆ, ਹਮੇਸ਼ਾ ਪੱਲਾ ਸਿੱਧਾ ਆਵੇ, ਥੋੜ੍ਹਾ ਨੀਵਾਂ ਤੇ ਸਿੱਧਾ। ਸੱਜੇ ਪਾਸਿਓਂ ਨਾ ਜਿਵੇਂ ਜਿਵੇਂ ਲੜ ਨੀਚੇ ਆ ਰਹੇ ਨੇ, ਖੱਬੇ ਪਾਸਿਓਂ ਉਸੇ ਤਰੀਕੇ ਨਾਲ ਲੜ ਉੱਪਰ ਵੀ ਜਾਣੇ ਚਾਹੀਦੇ ਨੇ। ਗੋਲਾਈ ਬਰਾਬਰ ਜੀ ਬਣਨੀ ਚਾਹੀਦੀ ਆ ਦਸਤਾਰ ਸਜਾਉਣ ਦੇ ਵਿੱਚ। ਪੇਚ ਬਣਾਉਣੇ ਤਾਂ ਬੜੇ ਸੌਖੇ ਹੋ ਜਾਂਦੇ ਆ ਜਦੋਂ ਤੁਹਾਨੂੰ ਨਾ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਹੋ ਜਾਂਦੀ ਆ। ਦਸਤਾਰ ਦੀ ਗੋਲਾਈ ਬਣਾਉਣ ਵੇਲੇ ਤੁਹਾਨੂੰ ਹਰ ਵਾਰ ਧਿਆਨ ਰੱਖਣਾ ਪੈਣਾ ਆ। ਇਹ ਤੁਹਾਡੇ ਪੇਚਾਂ 'ਤੇ ਡਿਪੈਂਡ ਕਰਦਾ ਹੁੰਦਾ ਕਿੰਨੇ ਪੇਚਾਂ ਵਾਲੀ ਦਸਤਾਰ ਸਜਾਉਣੀ ਆ ਤੁਸੀਂ ਜਾਂ ਜੋੜੀਆਂ ਵਾਲੀ ਦਸਤਾਰ ਸਜਾਉਣੀ ਆ। ਤੁਸੀਂ ਜੇਕਰ ਨਾ ਇਕੱਲੇ ਪੇਚ ਦਿਖਾਣੇ ਨੇ ਕਿ ਇੰਨੇ ਜ਼ਿਆਦਾ ਪੇਚ ਬਣਾਏ ਆ, ਜੋੜੀਆਂ ਨਹੀਂ ਬਣਾਉਣੀਆਂ, ਫਿਰ ਤਾਂ ਤੁਸੀਂ ਸ਼ੇਪ ਨਾ ਜਿਹੜੀ ਆਪਣੇ ਹਿਸਾਬ ਦੇ ਨਾਲ ਜ਼ਿਆਦਾ ਉੱਪਰ ਥੱਲੇ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਜੋੜੀਆਂ ਬਣਾਉਣੀਆਂ ਨੇ ਤੇ ਉਹਨਾਂ ਦੇ ਵਿੱਚ ਗੈਪ ਵੀ ਦਿਖਾਉਣਾ ਹੈ, ਫਿਰ ਤੁਹਾਨੂੰ ਥੋੜ੍ਹੀ ਜਿਹੀ ਪਿਓਰ ਸ਼ੇਪ ਦੇ ਵਿੱਚ ਲੈ ਕੇ ਜਾਣੀ ਪੈਣੀ ਹੈ ਦਸਤਾਰ। ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਸੈਮੀ ਸ਼ੇਪ ਦੇ ਵਿੱਚ ਹੀ ਦਸਤਾਰ ਸਜਾਣੀ ਆ, ਪਰ ਜ਼ਿਆਦਾ ਲੜਾਂ ਦੇ ਵਿੱਚ ਸਜਾਣੀ ਆ ਤੇ ਜੋੜੀਆਂ ਦੇ ਵਿੱਚ ਹੀ ਦਸਤਾਰ ਸਜਾਣੀ ਆ, ਉਹਦੇ ਲਈ ਨਾ ਤੁਸੀਂ ਨਾ ਪੇਚਾਂ ਦਾ ਗੈਪ ਥੋੜ੍ਹਾ ਹੋਰ ਘਟਾ ਦੇਣਾ ਹੈ ਤੇ ਜੋੜੀਆਂ ਦਾ ਗੈਪ ਵੀ ਥੋੜ੍ਹਾ ਹੋਰ ਘਟਾ ਦੇਣਾ ਹੈ। ਉਹਦੇ ਨਾਲ ਨਾ ਸ਼ੇਪ ਜ਼ਿਆਦਾ ਗੋਲਾਈ ਦੇ ਵਿੱਚ ਨਹੀਂ ਜਾਵੇਗੀ ਉੱਪਰ ਨੂੰ। ਤੇ ਆਪਣੀਆਂ ਦੇਖੋ ਹੁਣ ਸੱਤ ਜੋੜੀਆਂ ਬਣ ਗਈਆਂ ਨੇ ਨਾ, ਪੇਚ ਦੇਖੋ ਇੱਕੋ ਜਗ੍ਹਾ ਤੋਂ ਨਿਕਲਦੇ ਪਏ ਨੇ, ਸਾਰੇ ਲੜ ਇੱਕੋ ਜਗ੍ਹਾ ਤੇ ਰੱਖਣੇ ਨੇ ਅਸੀਂ। ਖੱਬੇ ਪਾਸਿਓਂ ਉੱਪਰੋਂ ਜੀ ਪੱਲੇ ਨੂੰ ਖੋਲਾਂਗੇ, ਵਿਛਾ ਕੇ ਹਰ ਇੱਕ ਲੜ ਨੂੰ ਲਗਾਉਣਾ ਆ, ਟਿਕਾ ਕੇ ਲਗਾਉਣਾ ਹੈ, ਖਿੱਚ ਕੇ ਲਗਾਉਣਾ, ਪਲੱਸ ਤੁਹਾਡਾ ਲੜ ਟਾਈਟ ਹੋਣਾ ਚਾਹੀਦਾ ਹੈ। ਜੇ ਕੋਈ ਲੜ ਤੁਹਾਡਾ ਢਿੱਲਾ ਹੋਵੇਗਾ ਨਾ ਤਾਂ ਉਹਦੇ ਵਿੱਚ ਉਹ ਚੀਜ਼ ਅਲੱਗ ਹੀ ਦਿਸੇਗੀ ਤੁਹਾਨੂੰ। ਹਮੇਸ਼ਾ ਸੱਜੇ ਪਾਸਿਓਂ ਖਿੱਚ ਕੇ ਪੇਚ ਨੂੰ ਲੈ ਕੇ ਆਓ ਤੇ ਖੱਬੇ ਪਾਸਿਓਂ ਖਿੱਚ ਕੇ ਲੜ ਨੂੰ ਲਗਾਓ। ਇਹੀ ਤਰੀਕੇ ਨਾਲ ਤੁਹਾਡੇ ਸਾਰੇ ਪੇਚ ਇੱਕ ਜਗ੍ਹਾ ਤੇ ਟਿਕੇ ਰਹਿਣਗੇ। ਦੇਖੋ ਮੈਂ ਕਿੰਨਾ ਖਿੱਚ ਕੇ ਲਗਾ ਰਿਹਾ ਨਾ ਪੇਚ ਨੂੰ, ਉੱਪਰਲੇ ਪਾਸੇ ਕਿੰਨੇ ਸਹੀ ਤਰੀਕੇ ਨਾਲ ਪੇਚ ਲੱਗਦਾ ਪਿਆ ਆ ਤੇ ਐਨ ਸਿੱਧਾ ਲੈ ਕੇ ਆ ਰਿਹਾ ਪੇਚ ਨੂੰ। ਤੇ ਉੱਥੇ ਹੀ ਆ ਪੇਚ ਜਿੱਥੇ ਆਪਾਂ ਲਗਾਉਣਾ ਚਾਹੁੰਦੇ ਆ ਉੱਥੇ ਕੁ ਰੱਖਣਾ ਪੇਚ ਨੂੰ। ਪਹਿਲਾਂ ਇੱਕ ਇੱਕ ਕਰਕੇ ਪੰਜੋ ਦੇ ਪੰਜ ਲੜ ਇੱਕ ਜਗ੍ਹਾ ਤੇ ਇਕੱਠੇ ਕਰਨੇ ਨੇ ਗਿਣ ਕੇ, ਤੇ ਉਸ ਤੋਂ ਬਾਅਦ ਚੋਂ ਇਹਨਾਂ ਨੂੰ ਹੌਲੀ ਹੌਲੀ ਕਰਕੇ ਖੋਲਾਂਗੇ, ਗੈਪ ਬਰਾਬਰ ਕਰਾਂਗੇ ਤੇ ਗੈਪ ਨੂੰ ਥੋੜ੍ਹਾ ਜਿਹਾ ਵਧਾਵਾਂਗੇ। ਜੇ ਤੁਹਾਨੂੰ ਲੱਗੇ ਨਾ ਦੇਖੋ ਨਿਚਲੇ ਪੱਲੇ, ਉਹ ਦੇਖੋ ਨਿਚਲੇ ਪੱਲਿਆਂ ਦੇ ਵਿੱਚ ਢਿੱਲਾਪਨ ਆ ਰਿਹਾ, ਉਹਨੂੰ ਅਸੀਂ ਰਾਈਟ ਸਾਈਡ ਤੇ ਨੀਚੇ ਨੂੰ ਕੱਢ ਦੇਣਾ। ਆ ਦੇਖੋ ਇੱਥੋਂ ਜੀ ਇੱਦਾਂ ਖਿੱਚਿਆ, ਖਿੱਚ ਕੇ ਰਾਈਟ ਸਾਈਡ ਨੂੰ ਕੱਢਤਾ। ਨਿਚਲਾ ਪੱਲਾ ਵੀ ਇਸ ਤਰੀਕੇ ਨਾਲ ਫੜਿਆ, ਇਹਦਾ ਵੀ ਢਿੱਲਾਪਨ ਰਾਈਟ ਸਾਈਡ ਤੇ ਕੱਢਤਾ। ਹੁਣ ਇਹਨੂੰ ਖਿੱਚ ਕੇ ਲਗਾਵਾਂਗੇ, ਇਹ ਸਾਰੇ ਲੜ ਹੁਣ ਤੁਹਾਡੇ ਟਾਈਟ ਲੱਗਣਗੇ।
ਠੀਕ ਹੈ ਜੀ। ਆਪਾਂ ਹੁਣ ਇਹਨਾਂ ਨੂੰ ਪੱਲਿਆਂ ਨੂੰ ਢਿੱਲਾਪਣ ਇੱਧਰ ਪਤਾ ਕਿਉਂ ਕੱਢਿਆ? ਕਿਉਂਕਿ ਜਦੋਂ ਅਸੀਂ ਇਸ ਲੜ ਨੂੰ ਆਪਣੀ ਜਗ੍ਹਾ ਤੇ ਰੱਖਣਾ ਸੀਗਾ, ਉਦੋਂ ਨਾ ਨਿਚਲੇ ਲੜ ਥੋੜ੍ਹੇ ਤੁਹਾਨੂੰ ਢਿੱਲੇ ਫੀਲ ਹੋਣੇ ਸੀਗੇ, ਇਸ ਲਈ ਪਹਿਲਾਂ ਹੀ ਥੋੜ੍ਹਾ ਇਹਨਾਂ ਦਾ ਨਾ ਢਿੱਲਾਪਨ ਅਸੀਂ ਇੱਧਰ ਨੂੰ ਕੱਢਤਾ। ਤੇ ਹੁਣ ਸਿਲਾਈ ਫਿਰ ਕੇ ਜਦੋਂ ਪੇਚ ਨੂੰ ਆਪਣੀ ਜਗ੍ਹਾ ਤੇ ਰੱਖਾਂਗੇ, ਲੜਾਂ ਦਾ ਗੈਪ ਬਰਾਬਰ ਕਰਾਂਗੇ, ਜਦੋਂ ਪ੍ਰੋਪਰ ਪੂਰੀਆਂ ਪੰਜ ਦੀਆਂ ਜੋੜੀਆਂ ਤਿਆਰ ਹੋ ਜਾਣਗੀਆਂ, ਫਿਰ ਆਪਣਾ ਲੜ ਨਾ ਇਹ ਬੜੇ ਆਰਾਮ ਨਾਲ ਲੱਗੇਗਾ। ਤੁਹਾਨੂੰ ਇਸ ਪੇਚ ਨੂੰ ਜ਼ਿਆਦਾ ਖਿੱਚਣ ਦੀ ਵੀ ਨਹੀਂ ਲੋੜ ਪੈਣੀ, ਨਹੀਂ ਤਾਂ ਤੁਹਾਡੇ ਨਾਲ ਇਹ ਚੀਜ਼ ਹੋਣੀ ਸੀ, ਨਿਚਲੇ ਪੇਚ ਤੁਹਾਨੂੰ ਜ਼ਿਆਦਾ ਖਿੱਚ ਕੇ ਲਾਣੇ ਪੈਣੇ ਸੀਗੇ, ਉੱਪਰਲਾ ਲੜ ਥੋੜ੍ਹਾ ਘੱਟ ਖਿੱਚ ਕੇ ਲਾਣਾ ਪੈਣਾ ਸੀਗਾ। ਇਹਦੇ ਨਾਲ ਨਾ ਤੁਹਾਡੇ ਦਸਤਾਰ ਦੇ ਵਿੱਚ ਫਿਰ ਅੱਗੇ ਜਾ ਕੇ ਕਾਣ ਪੈਣੀ ਸ਼ੁਰੂ ਹੋ ਜਾਣੀ ਸੀਗੀ। ਕਾਣ ਸਮਝਦੇ ਹੋ ਨਾ? ਨਿਚਲੇ ਲੜਾਂ 'ਚ ਜ਼ਿਆਦਾ ਢਿੱਲਾਪਨ ਆ ਜਾਣਾ ਸੀਗਾ, ਉੱਪਰਲੇ ਲੜ ਤੁਹਾਡੇ ਜ਼ਿਆਦਾ ਟਾਈਟ ਹੋ ਜਾਣੇ ਸੀਗੇ। ਇਸ ਲਈ ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ। ਨੀਚੇ ਤੱਕ ਸਾਰੇ ਪੇਚਾਂ ਨੂੰ ਕੱਢਾਂਗੇ। ਇਸ ਹਿੱਸੇ ਤੋਂ ਨਾ ਮੈਂ ਤੁਹਾਨੂੰ ਦੂਜੇ ਸ਼ੀਸ਼ੇ ਨਾਲ ਸਫਾਈ ਕਰਕੇ ਦਿਖਾਵਾਂਗਾ, ਸਾਰੇ ਲੜ ਪਿੱਛੇ ਤੱਕ ਕੱਢ ਕੇ ਦਿਖਾਵਾਂਗਾ। ਥੋੜ੍ਹਾ ਮੈਂ ਇੱਥੋਂ ਜੀ ਨਾ ਪੱਲੇ ਨੂੰ ਉੱਪਰੋਂ ਪਿੰਚ ਕੀਤਾ ਸੀਗਾ, ਕਿਉਂਕਿ ਮੈਨੂੰ ਲੱਗਾ ਲੜ ਨਾ ਥੋੜ੍ਹਾ ਜ਼ਿਆਦਾ ਉੱਪਰ ਨੂੰ ਖੁੱਲ੍ਹ ਗਿਆ। ਖਿੱਚ ਕੇ ਟਾਈਟ ਕਰਕੇ ਮੈਂ ਲਗਾ ਰਿਹਾ ਸਾਰੇ ਪੱਲਿਆਂ ਨੂੰ। ਆਹ ਦੇਖੋ, ਇਸ ਤਰੀਕੇ ਨਾਲ ਰਾਈਟ ਸਾਈਡ ਤੋਂ ਸਾਰੇ ਪੇਚਾਂ ਦਾ ਮੈਂ ਲਗਭਗ ਗੈਪ ਬਰਾਬਰ ਰੱਖ ਰਿਹਾ। ਜਿਨ੍ਹਾਂ ਦੇ ਵਿੱਚ ਗੈਪ ਘੱਟ ਵੱਧ ਆ ਨਾ ਮੇਰੇ ਵੀਰੋ, ਉਹਨਾਂ ਪੇਚਾਂ 'ਚ ਅਸੀਂ ਗੈਪ ਬਾਅਦ 'ਚ ਬਰਾਬਰ ਕਰ ਲਾਂਗੇ। ਹੁਣ ਆਪਣੇ ਇਹਨਾਂ ਪੱਲਿਆਂ ਨੂੰ ਵੀ ਚੰਗੀ ਤਰ੍ਹਾਂ ਟਾਈਟ ਕਰਕੇ ਇੱਕੋ ਜਗ੍ਹਾ ਤੇ ਰੱਖਾਂਗੇ। ਪੰਜੋਂ ਦੇ ਪੰਜ ਲੜ ਇਸ ਜਗ੍ਹਾ ਤੋਂ ਪਹਿਲਾਂ ਹੀ ਬਾਹਰ ਨੇ, ਸਹੀ ਨੇ। ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਕਈ ਪੇਚਾਂ ਦੇ ਵਿੱਚ, ਉਹ ਜ਼ਿਆਦਾ ਮਿਹਨਤ ਉਦੋਂ ਕਰਨੀ ਪੈਂਦੀ ਕਈ ਵਾਰ ਨਾ ਕੋਈ ਲੜ ਗਲਤੀ ਨਾਲ ਅੰਦਰ ਨੂੰ ਹੋ ਜਾਂਦਾ ਜ਼ਿਆਦਾ। ਬਸ ਇਹਨਾਂ ਨੂੰ ਧਿਆਨ ਰੱਖਣਾ ਹੈ, ਇੱਕੋ ਜਗ੍ਹਾ ਤੇ ਰੱਖਣਾ ਆ। ਜਿਹੜਾ ਇਹਨਾਂ ਦਾ ਗੈਪ ਆ ਥੋੜ੍ਹਾ ਜਿਹਾ ਅੱਗੇ ਜਾ ਕੇ ਵਧਾਉਣਾ ਆ। ਹੁਣ ਤੁਹਾਨੂੰ ਸਾਰੇ ਲੜ ਆਰਾਮ ਨਾਲ ਦਿਖਦੇ ਪਏ ਨਾ ਪੰਜ ਪੰਜ ਦੀਆਂ ਜੋੜੀਆਂ ਦੇ ਵਿੱਚ। ਇਹ ਇਸ ਲਈ ਤੁਹਾਨੂੰ ਸਾਰਾ ਕੁਝ ਆਰਾਮ ਨਾਲ ਦਿਖਦਾ ਪਿਆ ਕਿਉਂਕਿ ਮੈਂ ਪੇਚਾਂ ਦੇ ਵਿੱਚ ਗੈਪ ਜ਼ਿਆਦਾ ਰੱਖਿਆ ਤੇ ਪੰਜ ਲੜਾਂ ਤੋਂ ਬਾਅਦ ਚੋਂ ਜ਼ਿਆਦਾ ਗੈਪ ਛੱਡਿਆ, ਤੇ ਇਸ ਚੀਜ਼ ਨੂੰ ਦਿਖਾਉਣ ਲਈ ਦਸਤਾਰ ਆਪਣੀ ਜ਼ਿਆਦਾ ਉੱਪਰ ਨੂੰ ਗੋਲਾਈ 'ਚ ਹੋ ਗਈ। ਇਹ ਚੀਜ਼ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਨਾ, ਜੇ ਆਪਾਂ ਇਹਨਾਂ ਪੇਚਾਂ ਦਾ ਗੈਪ ਘੱਟ ਰੱਖਦੇ, ਜੇ ਜੋੜੀਆਂ ਦੇ ਵਿੱਚ ਗੈਪ ਘੱਟ ਰੱਖਦੇ, ਤਾਂ ਆਪਣੀ ਦਸਤਾਰ ਜ਼ਿਆਦਾ ਉੱਚੀ ਨਹੀਂ ਸੀ ਜਾਣੀ। ਤੇ ਇਹ ਚੀਜ਼ ਕਰਨ ਦਾ ਮੇਨ ਕਾਰਨ ਇਹ ਸੀਗਾ ਕਿ ਤੁਹਾਨੂੰ ਵੀਡੀਓ 'ਚ ਸਹੀ ਤਰ੍ਹਾਂ ਦਿਖ ਜਾਵੇ, ਠੀਕ ਹੈ। ਜੇ ਤੁਸੀਂ ਪੇਚਾਂ ਦਾ ਗੈਪ ਘਟਾ ਲਓਗੇ ਨਾ ਤਾਂ ਕੋਈ ਫਰਕ ਨਹੀਂ ਪਊਗਾ ਦਸਤਾਰ ਨੂੰ, ਤੇ ਬਸ ਇਹ ਚੀਜ਼ ਆ ਕਿ ਤੁਹਾਨੂੰ ਵੀਡੀਓ 'ਚ ਆਰਾਮ ਨਾਲ ਦਿਖੂਗਾ। ਤੇ ਮੈਂ ਹਮੇਸ਼ਾ ਤੁਹਾਨੂੰ ਤਾਈਓ ਥੋੜ੍ਹੀ ਜਿਹੀ ਪਿਓਰ ਸ਼ੇਪ ਦੇ ਵਿੱਚ ਦਸਤਾਰ ਸਜਾ ਕੇ ਦਿਖਾਉਂਦਾ ਹੁੰਦਾ। ਜਿੰਨੀਆਂ ਵੀ ਮੇਰੀਆਂ ਵੀਡੀਓਜ਼ ਦੇਖੀਆਂ ਹੋਣੀਆਂ ਤੁਸੀਂ, ਉਹਦੇ ਵਿੱਚ ਨਾ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਹੋਊਗੀ, ਲੜ ਤੁਹਾਨੂੰ ਪ੍ਰੋਪਰ ਸਾਰੇ ਦਿਖਣਗੇ। ਹੁਣ ਇਸ ਪੱਲੇ ਨੂੰ ਦੇਖੋ, ਆਪਾਂ ਟਾਈਟ ਕਰਕੇ ਪ੍ਰੋਪਰ ਖਿੱਚ ਕੇ ਲਗਾ ਰਹੇ ਹਾਂ, ਉੱਪਰੋਂ ਜੀ ਵੀ ਤੇ ਨੀਚੋਂ ਜੀ ਵੀ। ਧਿਆਨ ਨਾਲ ਇੱਕੋ ਜਗ੍ਹਾ ਤੇ ਪੱਲਿਆਂ ਨੂੰ ਰੱਖਿਆ ਹੈ। ਉੱਪਰੋਂ ਹੀ ਥੋੜ੍ਹਾ ਮੈਂ ਪਿੰਚ ਕਰ ਲਿਆ ਦਸਤਾਰ ਨੂੰ ਤੇ ਇਹਨਾਂ ਲੜ ਤੁਹਾਡੇ ਟਾਈਟ ਹੋਣਗੇ। ਦੇਖੋ, ਉੱਪਰੋਂ ਜੀ ਦਸਤਾਰ ਨੂੰ ਪਿੰਚ ਕਰਨਾ ਜਾਂ ਨਹੀਂ ਕਰਨਾ, ਇਹ ਲੜ ਦੀ ਨਾ ਪੋਜੀਸ਼ਨ ਤੇ ਸਿਚੁਏਸ਼ਨ ਤੇ ਡਿਪੈਂਡ ਕਰਦਾ ਹੁੰਦਾ ਆ। ਤੇ ਕਈ ਵਾਰ ਮੈਂ ਉੱਪਰੋਂ ਪੇਚ ਨੂੰ ਥੋੜ੍ਹਾ ਪਿੰਚ ਕਰ ਲੈਂਦਾ ਤਾਂ ਜੋ ਲੜ ਥੋੜ੍ਹੀ ਜਿਹੀ ਟਿਕ ਜਾਵੇ, ਤੇ ਉਹਨੂੰ ਸਾਫ਼ ਕਰ ਦਿੰਦੇ ਹਾਂ ਅਸੀਂ ਬਾਅਦ 'ਚ ਦੂਜੇ ਸ਼ੀਸ਼ੇ ਦੇ ਕੇ। ਕਈ ਵਾਰ ਆਪਾਂ ਨਾ ਲੜਾਂ ਨੂੰ ਉੱਪਰੋਂ ਪਿੰਚ ਨਹੀਂ ਕਰੀਦਾ, ਇਹ ਪੇਚ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਕੰਮ ਕਰਦੇ ਹਾਂ ਅਸੀਂ। ਉੱਪਰੋਂ ਜੀ ਦੇਖੋ, ਆਪਾਂ ਇਸ ਪੇਚ ਨੂੰ ਨਾ ਬਾਕੀ ਲੜਾਂ ਵਾਂਗ ਇਹਦੇ ਵੀ ਨਿਚਲੇ ਪੱਲਿਆਂ ਦਾ ਢਿੱਲਾਪਨ ਅਸੀਂ ਸੱਜੇ ਪਾਸੇ ਨੀਚੇ ਨੂੰ ਕੱਢ ਦਿੱਤਾ ਹੋਇਆ। ਉੱਪਰਲਾ ਲੜ ਹਮੇਸ਼ਾ ਟਾਈਟ ਰਹਿੰਦਾ ਹੁੰਦਾ, ਨਿਚਲੇ ਲੜ ਉਹ ਦੇਖੋ ਢਿੱਲੇ ਲੱਗਦੇ ਆ।
ਇਹਦਾ ਕਾਰਨ ਉਹੀ ਸੇਮ ਆ ਕਿ ਉੱਪਰਲੇ ਲੜ ਜਿਹੜਾ ਹੁੰਦਾ ਉਹਦਾ ਦਾਇਰਾ ਜ਼ਿਆਦਾ ਹੁੰਦਾ ਘੁੰਮਣ ਦਾ, ਨਿਚਲੇ ਪੇਚਾਂ ਦਾ ਦਾਇਰਾ ਹੁੰਦਾ ਉਹ ਘੱਟ ਹੁੰਦਾ ਆ। ਇਹ ਵੀ ਸਿਲਾਈ ਫੇਰ ਕੇ ਪੇਚਾਂ ਦਾ ਗੈਪ ਅਸੀਂ ਬਰਾਬਰ ਕਰ ਦਿੱਤਾ ਹੋਇਆ ਤੇ ਇਹਦੇ ਵਿੱਚ ਨਾ ਇੰਨਾ ਜ਼ਿਆਦਾ ਨਹੀਂ ਢਿੱਲਾਪਨ ਸੀ, ਕਿਉਂਕਿ ਆਪਾਂ ਪਹਿਲਾਂ ਹੀ ਲਗਾਉਣ ਵੇਲੇ ਇਹਦਾ ਢਿੱਲਾਪਨ ਕੱਢ ਦਿੱਤਾ ਹੋਇਆ ਸੀ ਪੇਚ ਦਾ, ਨਿਚਲੇ ਲੜ ਜਿਹੜੇ ਨੇ ਇਹਦੇ। ਤੇ ਹੁਣ ਸਿਲਾਈ ਫੇਰ ਫੇਰ ਕੇ ਨਾਲ ਤਾਂ ਪੇਚ ਨੂੰ ਰੱਖਾਂਗੇ ਤੇ ਨਾਲ ਦੀ ਨਾਲ ਇਹਦਾ ਗੈਪ ਬਰਾਬਰ ਕਰਦੇ ਜਾਵਾਂਗੇ। ਹੁਣ ਦੇਖੋ ਆਪਣੀ ਦਸਤਾਰ ਕਾਫੀ ਉੱਚੀ ਹੋ ਗਈ ਨਾ ਖੱਬੇ ਪਾਸਿਓਂ ਤੇ ਸੱਜੇ ਪਾਸਿਓਂ ਆਪਣਾ ਲੜ ਪ੍ਰੋਪਰ ਆ ਰਿਹਾ ਨੀਚੋਂ ਜੀ ਘੁੰਮ ਕੇ। ਹੁਣ ਇਹਨੂੰ ਵੀ ਨਾ ਨਿਚਲੇ ਪਾਸਿਓਂ ਜੀ ਅੰਦਰੋਂ ਜੀ ਪਹਿਲਾਂ ਹੀ ਪੱਲਿਆਂ ਨੂੰ ਅਸੀਂ ਟਾਈਟ ਕਰਤਾ। ਦੇਖੋ ਨਿਚਲੇ ਪੱਲੇ ਥੋੜ੍ਹੇ ਜਿਹੇ ਖਿੱਚ ਲਏ ਅੰਗੂਠੇ ਨਾਲ ਮੈਂ ਥੱਲੋਂ ਜੀ, ਤੇ ਫੇਰ ਇਸ ਪੱਲੇ ਨੂੰ ਲਗਾਉਣਾ ਆ। ਹੁਣ ਸਭ ਤੋਂ ਪਹਿਲਾਂ ਤਾਂ ਨਿਚਲੇ ਪੱਲੇ ਤੋਂ ਨਾ ਆਪਾਂ ਪੰਜੋ ਦੇ ਪੰਜ ਲੜ ਗਿਣਨੇ ਨੇ ਕਿ ਪੰਜੋ ਦੇ ਪੰਜ ਲੜ ਪ੍ਰੋਪਰ ਇੱਕੋ ਲਾਈਨ ਦੇ ਵਿੱਚ ਆ, ਠੀਕ ਹੈ। ਇੱਦਾਂ ਗਿਣ ਲਏ, ਗਿਣ ਕੇ ਇਹਨਾਂ ਨੂੰ ਰੱਖਾਂਗੇ ਤੇ ਸਭ ਤੋਂ ਉੱਪਰਲੇ ਪੱਲੇ ਨਾਲ ਨਾ ਇਹਨਾਂ ਸਾਰਿਆਂ ਨੂੰ ਥੋੜ੍ਹਾ ਜਿਹਾ ਢੱਕ ਦੇਣਾ ਆ ਕਿ ਆਪਾਂ ਇੱਥੋਂ ਜੀ ਨਹੀਂ ਲੜ ਦਿਖਾਣੇ ਦਿਖਾਣੇ ਆਪਾਂ ਨੁੱਕਰ ਤੋਂ ਹੀ ਸ਼ੁਰੂ ਕਰਨੇ ਆ। ਉੱਪਰਲੇ ਪੇਚ ਨਾਲ ਸਾਰੇ ਪੇਚ ਢੱਕ ਦੇਣੇ ਆ ਅਸੀਂ ਤੇ ਢੱਕਣ ਤੋਂ ਬਾਅਦ ਚੋਂ ਅਸੀਂ ਇੱਥੋਂ ਜੀ ਗਿਣਨੇ ਆ ਪੇਚ, ਗਿਣ ਕੇ ਇੱਥੋਂ ਜੀ ਇੱਕੋ ਜਗ੍ਹਾ ਤੋਂ ਕੱਢਣੇ ਆ ਲੜ। ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਨਾ ਨਹੀਂ ਤਾਂ ਤੁਹਾਡੇ ਲੜ ਇਹ ਝਾਤੀ ਮਾਰਨਗੇ ਬਾਹਰ ਨੂੰ ਅੱਖ ਦੇ ਕੋਲੋਂ। ਇਹਨਾਂ ਨੂੰ ਇੱਕੋ ਜਗ੍ਹਾ ਤੋਂ ਕੱਢਣਾ ਆ ਅਸੀਂ ਉੱਪਰੋਂ ਜੀ, ਇਹ ਨਾ ਨਾ ਤੁਹਾਡੇ ਲੜ ਜ਼ਿਆਦਾ ਸੋਹਣੇ ਲੱਗਣਗੇ। ਤੇ ਜਦੋਂ ਵੀ ਤੁਹਾਡੀ ਦਸਤਾਰ ਦਾ ਲੜ, ਗੁਰਮੁਖੀ ਦਸਤਾਰ ਦਾ ਲੜ ਖਾਸ ਕਰਕੇ ਪਿੱਛੇ ਜਾ ਕੇ ਖਤਮ ਹੋਵੇ ਨਾ, ਜਿੱਥੇ ਆਪਾਂ ਲੁੱਪੀ ਲਗਾਉਂਦੇ ਆ ਹੈ ਨਾ, ਤਾਂ ਉਹਦੇ ਵੀ ਤੁਸੀਂ ਉਨੇ ਹੀ ਲੜ ਬਣਾਉਣੇ ਆ ਜਿੰਨੇ ਬਾਕੀ ਲੜਾਂ ਦੇ ਬਣਾਏ ਆ, ਉਹ ਚੀਜ਼ ਬੜੀ ਸੋਹਣੀ ਲੱਗੂਗੀ। ਜੇ ਲੜ ਤੁਹਾਡਾ ਫਰੰਟ ਤੇ ਉੱਪਰ ਖਤਮ ਹੋ ਰਿਹਾ, ਫਿਰ ਉਹਦਾ ਸਿੰਗਲ ਲੜ ਹੀ ਬਣਾ ਲਓ, ਉਹਦੇ ਨਹੀਂ ਜ਼ਿਆਦਾ ਲੜ ਬਣਾਏ ਜਚਣੇ ਹੈਗੇ, ਠੀਕ ਹੈ। ਜਦੋਂ ਆਪਾਂ ਉੱਪਰੀ ਸਿਰ ਵਾਲੇ ਹਿੱਸੇ ਤੇ ਅੰਦਰ ਕਰ ਦਿੰਦੇ ਆ ਪੇਚ ਨੂੰ, ਜਦੋਂ ਪਿੱਛੇ ਖਤਮ ਹੋਵੇ ਲੁੱਪੀ ਵਾਲੀ ਜਗ੍ਹਾ ਤੇ, ਫਿਰ ਤੁਸੀਂ ਪੰਜੋ ਦੇ ਪੰਜ ਲੜ ਕੱਢਣੇ ਨੇ। ਇਸ ਚੀਜ਼ ਨੂੰ ਨਾ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿਉਂਕਿ ਉਹਦੇ ਵਿੱਚ ਕਿੰਨਾ ਕੁ ਲੜ ਦਿਖਾਉਂਗੇ ਤੁਸੀਂ, ਠੀਕ ਹੈ, ਕਿਉਂਕਿ ਉਹਨੂੰ ਆਪਾਂ ਉੱਪਰੋਂ ਜੀ ਅੰਦਰ ਕਰ ਦੇਣਾ ਆ। ਤਾਂ ਹੁਣ ਇਸ ਹਿੱਸੇ ਤੋਂ ਚੰਗੀ ਤਰ੍ਹਾਂ ਪੱਲੇ ਨੂੰ ਖਿੱਚ ਕੇ ਟਾਈਟ ਕਰਕੇ ਅੰਦਰ ਨੂੰ ਕਰ ਦੇਣਾ ਆ। ਹੁਣ ਇੱਥੋਂ ਜੀ ਨਾ ਤੁਸੀਂ ਅੰਗੂਠੇ ਨਾਲ ਨਾ ਪਹਿਲਾਂ ਤਾਂ ਥੋੜ੍ਹੀ ਜਿਹੀ ਜਗ੍ਹਾ ਬਣਾਈ ਆਪਾਂ, ਫਿਰ ਸੱਜੀ ਹੱਥ ਦੀ ਉਂਗਲ ਨਾਲ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਕੀਤਾ ਤੇ ਸਾਫ਼ ਕਰਨ ਤੋਂ ਬਾਅਦ 'ਚ ਨਾ ਦੋਨਾਂ ਸਾਈਡਾਂ ਤੋਂ ਪੱਲੇ ਚੰਗੀ ਤਰ੍ਹਾਂ ਅੰਦਰ ਕਰਨੇ ਆ। ਇਸ ਜਗ੍ਹਾ ਤੋਂ ਕੋਈ ਲੜ ਨਹੀਂ ਅੰਦਰ ਕਰਨਾ ਹੈਗਾ, ਇਕੱਲਾ ਇਸ ਪੱਲੇ ਨੂੰ ਅੰਦਰ ਕਰਨਾ। ਇਹਦੇ ਨਾਲ ਦਸਤਾਰ ਤੁਹਾਡੀ ਹੋਰ ਟਾਈਟ ਹੋ ਜਾਵੇਗੀ ਤੇ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਲਿਓ ਜਗ੍ਹਾ ਬਣਾਉਣ ਤੋਂ ਬਾਅਦ ਚੋਂ। ਤੁਹਾਡੇ ਕੋਲ ਕਈ ਵਾਰ ਨਾ ਇੱਥੇ ਕੱਪੜਾ ਅੰਦਰ ਨਹੀਂ ਜਾਂਦਾ ਹੁੰਦਾ, ਤੁਹਾਨੂੰ ਇਹ ਚੀਜ਼ ਕਰਨੀ ਆਉਣੀ ਚਾਹੀਦੀ ਆ। ਦਸਤਾਰ ਸਜਾ ਰਹੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਸਿਲਾਈ ਫੇਰ ਕੇ ਨਾ ਹੁਣ ਇੱਕ ਇੱਕ ਕਰਕੇ ਜਿਹੜੇ ਆਹ ਲੜ ਨੇ, ਜੇ ਤੁਹਾਨੂੰ ਲੱਗੇ ਕਿ ਕੋਈ ਪੇਚ ਅੰਦਰ ਨੂੰ ਲੁੱਕਦਾ ਪਿਆ ਤਾਂ ਉਹਨੂੰ ਬਾਹਰ ਕੱਢਣਾ ਆ। ਦਸਤਾਰ ਦੇ ਵਿੱਚ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇ ਨਾ ਤਾਂ ਉਹਨੂੰ ਤੁਸੀਂ ਹੁਣ ਦੂਰ ਕਰਨਾ ਆ। ਦੂਜੇ ਸ਼ੀਸ਼ੇ ਨਾਲ ਉੱਪਰੋਂ ਵੀ ਕਰਕੇ ਦਿਖਾਵਾਂਗੇ ਤੇ ਖੱਬੇ ਪਾਸਿਓਂ ਵੀ ਕਰਕੇ ਦਿਖਾਵਾਂਗੇ। ਪੇਚਾਂ ਦੇ ਵਿੱਚ ਗੈਪ ਘੱਟ ਵੱਧ ਲੱਗੇ ਉਹ ਸਾਫ਼ ਕਰਾਂਗੇ, ਜਿਨ੍ਹਾਂ ਨੂੰ ਗੈਪ ਘੱਟ ਲੱਗ ਰਿਹਾ ਨਾ ਉਹਨਾਂ ਨੂੰ ਵਧਾਵਾਂਗੇ, ਜਿਹੜੇ ਲੜਾਂ 'ਚ ਗੈਪ ਵੱਧ ਲੱਗ ਰਿਹਾ ਉਹਨੂੰ ਅਸੀਂ ਘਟਾਵਾਂਗੇ, ਠੀਕ ਹੈ ਨਾ। ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ, ਤਾਂਹੀਓ ਤੁਹਾਡੇ ਲੜ ਜਿਹੜੇ ਆ ਚੰਗੀ ਤਰ੍ਹਾਂ ਸਾਫ਼ ਦਿਖਣਗੇ। ਤੇ ਉੱਪਰੋਂ ਵੀ ਇੱਕ ਇੱਕ ਕਰਕੇ ਨਾ ਪੇਚਾਂ ਨੂੰ ਸਿਲਾਈ ਫੇਰਾਂਗੇ ਤੇ ਦਸਤਾਰ ਦੀ ਸ਼ੇਪ ਆ ਜਿਹੜੀ ਉਹ ਲੈ ਕੇ ਆਵਾਂਗੇ। ਇਹ ਤੇ ਥੋੜ੍ਹਾ ਜਿਹਾ ਦਸਤਾਰ ਨੂੰ ਖੜਵੀਂ ਜਿਹੀ ਸ਼ੇਪ ਕਰ ਦੇਣੀ ਆ, ਦੇਖਣ ਨੂੰ ਜਿਹੜੀ ਵਧੀਆ ਲੱਗੇ। ਤੇ ਇੱਕ ਇੱਕ ਕਰਕੇ ਨਾ ਉੱਪਰਲੇ ਪੇਚਾਂ ਨੂੰ ਵੀ ਅਸੀਂ ਥੋੜ੍ਹਾ ਥੋੜ੍ਹਾ ਸਾਫ਼ ਕੀਤਾ ਆ, ਮੋਲਡ ਕੀਤਾ ਥੋੜ੍ਹਾ ਅੰਦਰ ਨੂੰ। ਹੁਣ ਆਪਾਂ ਦੂਜਾ ਸ਼ੀਸ਼ਾ ਲੈਣਾ ਆ, ਜਿਹੜੇ ਉੱਪਰਲੇ ਪੇਚਾਂ ਦਾ ਜਿਹੜਾ ਗੈਪ ਘੱਟ ਵੱਧ ਆ ਨਾ ਇਹਨੂੰ ਬਰਾਬਰ ਕਰਾਂਗੇ ਤੇ ਥੋੜ੍ਹਾ ਇਹਨਾਂ ਨੂੰ ਸਿਲਾਈ ਫੇਰ ਕੇ ਸਾਫ਼ ਕਰਾਂਗੇ।
ਕਿਉਂਕਿ ਉੱਪਰਲੇ ਪੇਚ ਆਪਾਂ ਦੇਖੇ ਨਹੀਂ ਹੱਲੇ ਤੱਕ। ਪੇਚਾਂ ਦਾ ਗੈਪ ਘਟਾਉਣ ਦੇ ਲਈ ਤੁਸੀਂ ਥੋੜ੍ਹਾ ਪੇਚਾਂ ਨੂੰ ਨਾ ਅੰਦਰ ਨੂੰ ਵੀ ਫੋਲਡ ਕਰ ਸਕਦੇ ਹੋ, ਕਿਉਂਕਿ ਕਈ ਲੜ ਨਾ ਉੱਪਰਲੇ ਪਤਲੇ ਪਤਲੇ ਜਿਹੇ ਲੱਗੇ ਮੈਨੂੰ, ਉਹਦੇ ਨਾਲ ਨਾ ਮੈਂ ਪਤਾ ਕੀ ਕੀਤਾ, ਉਹਨਾਂ ਪੇਚਾਂ ਨੂੰ ਥੋੜ੍ਹਾ ਅੰਦਰ ਨੂੰ ਫੋਲਡ ਕਰਕੇ ਸਿਲਾਈ ਫੇਰਤੀ। ਇਹਦੇ ਨਾਲ ਸਾਰੇ ਲੜ ਸਾਡੇ ਬਰਾਬਰ ਜਿਹੇ ਮੋਟੇ ਹੋ ਜਾਣੇ ਸੀਗੇ। ਜੇ ਆਪਣੇ ਲੜ ਇਹ ਪਹਿਲਾਂ ਹੀ ਮੋਟੇ ਹੁੰਦੇ ਨਾ, ਬਸ ਇਹਨਾਂ ਦੇ ਵਿੱਚ ਗੈਪ ਬਰਾਬਰ ਕਰਨਾ ਸੀ, ਸਿਲਾਈ ਫੇਰ ਕੇ ਨਾ ਇਹਨਾਂ ਨੂੰ ਖਿੱਚ ਖਿੱਚ ਕੇ ਥੋੜ੍ਹਾ ਨੀਚੇ ਲੈ ਜਾਣਾ ਸੀਗਾ, ਫਿਰ ਉਸ ਤਰੀਕੇ ਨਾਲ ਕਰ ਲੈਣਾ ਸੀਗਾ। ਹੁਣ ਪੇਚ ਥੋੜ੍ਹੇ ਸੀਗੇ ਕਈ ਪਤਲੇ, ਕਈ ਸੀਗੇ ਮੋਟੇ ਜਿਹੇ ਲੱਗਦੇ। ਹੁਣ ਜਿਹੜੇ ਪਤਲੇ ਪੇਚ ਲੱਗਦੇ ਸੀ ਉਹਨਾਂ ਨੂੰ ਮੈਂ ਥੋੜ੍ਹਾ ਅੰਦਰ ਨੂੰ ਫੋਲਡ ਕਰਤਾ, ਫਿਰ ਸਿਲਾਈ ਫੇਰ ਕੇ ਉਹਨਾਂ ਨੂੰ ਸਾਫ਼ ਕਰਤਾ। ਤੇ ਹੁਣ ਆਪਾਂ ਇੱਧਰੋਂ ਜੀ ਦੇਖ ਕੇ ਨਾ ਸਾਰੀਆਂ ਜੋੜੀਆਂ ਆਪਾਂ ਸਾਫ਼ ਕਰਨੀਆਂ ਨੇ ਸ਼ੀਸ਼ੇ ਨਾਲ। ਜਿਹੜੀਆਂ ਦਸਤਾਰ ਦੇ ਵਿੱਚ ਤੁਹਾਡੇ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ ਨਾ, ਉਹ ਹੁਣ ਦੂਰ ਕਰਨੀਆਂ ਨੇ ਪਿਛਲੇ ਹਿੱਸੇ ਤੋਂ ਵੀ। ਕਈ ਵਾਰ ਨਾ ਆਪਾਂ ਪੇਚ ਆਪਣੇ ਹਿਸਾਬ ਨਾਲ ਲਾਏ ਸਹੀ ਹੁੰਦੇ ਆ, ਪਰ ਉਹ ਸਹੀ ਲੱਗੇ ਨਹੀਂ ਹੁੰਦੇ ਹੈਗੇ। ਦੂਜੇ ਸ਼ੀਸ਼ੇ ਦੇਖਣ ਦਾ ਇਹ ਫਾਇਦਾ ਆ ਕਿ ਪਿੱਛੇ ਤੱਕ ਤੁਸੀਂ ਲੜਾਂ ਨੂੰ ਦੁਬਾਰਾ ਸਹੀ ਕਰ ਸਕਦੇ ਆ। ਦੇਖੋ, ਜੇ ਆਪਾਂ ਮੋਹਰਲੇ ਹਿੱਸੇ ਤੋਂ ਦਸਤਾਰ ਨੂੰ ਜ਼ਿਆਦਾ ਟਾਈਮ ਲਾ ਸਕਦੇ ਹਾਂ ਨਾ, ਤਾਂ ਕੋਸ਼ਿਸ਼ ਕਰੋ ਖੱਬੇ ਪਾਸੇ ਵੀ ਸਾਰੀਆਂ ਪੇਚਾਂ ਦੀਆਂ ਜੋੜੀਆਂ ਜਿਹੜੀਆਂ ਨੇ ਉਹ ਬਰਾਬਰ ਸਾਫ਼ ਕਰੋ। ਸਾਰੇ ਲੜ ਪਿੱਛੇ ਤੱਕ ਨਿਕਲਣੇ ਚਾਹੀਦੇ ਨੇ ਤੇ ਜੋੜੀਆਂ ਦੇ ਵਿੱਚ ਹੀ ਪਿੱਛੇ ਜਾਣੇ ਚਾਹੀਦੇ ਨੇ। ਤੇ ਇੱਕ ਵਾਰ ਹੋਰ ਉੱਪਰੋਂ ਹੀ ਦੇਖ ਲਾਂਗੇ। ਦੇਖੋ, ਜਿਹੜਾ ਪੱਲਾ ਅਸੀਂ ਪਹਿਲਾਂ ਲਗਾਇਆ ਸੀਗਾ ਨਾ, ਹੁਣ ਉਹਨੂੰ ਖੋਲ ਕੇ ਸਾਨੂੰ ਸਿਰ ਢੱਕਣ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਦੇਖਿਆ ਸੀਗਾ, ਹੱਥ ਲਗਾ ਕੇ ਦੇਖਿਆ ਨਾ ਜਦੋਂ, ਦੋਨਾਂ ਸਾਈਡਾਂ ਤੇ ਕੱਪੜਾ ਬਰਾਬਰ ਜਿਹਾ ਸੀਗਾ, ਇਸ ਸਾਈਡ ਤੇ ਵੀ ਤੇ ਸੱਜੇ ਪਾਸੇ ਵੀ, ਤੇ ਆਪਾਂ ਸਿਰ ਨੂੰ ਇੱਕ ਤਰ੍ਹਾਂ ਪਹਿਲਾਂ ਹੀ ਢੱਕ ਲਿਆ ਸੀਗਾ। ਤੇ ਹੁਣ ਦੇਖੋ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਲਓ।
ਤੇ ਹੁਣ ਖੱਬੇ ਪਾਸਿਓਂ ਦੇਖੋ, ਪੰਜ ਪੰਜ ਦੀਆਂ ਗਿਆਰਾਂ ਜੋੜੀਆਂ ਤੁਹਾਨੂੰ ਸਾਰੀਆਂ ਅਲੱਗ-ਅਲੱਗ ਦਿਖਦੀਆਂ ਹੋਣੀਆਂ ਨੇ। ਮੈਂ ਤੁਹਾਨੂੰ ਨਾ ਕੱਲ ਦੂਜੀ ਦਸਤਾਰ ਦੇ ਵਿੱਚ ਪੰਜ ਪੰਜ ਦੀਆਂ ਦਸ ਜੋੜੀਆਂ ਕਿਵੇਂ ਬਣਾ ਸਕਦੇ ਹੋ ਉਹ ਸਿਖਾਈਆਂ ਸੀਗੀਆਂ, ਤੇ ਅੱਜ ਇਹ ਵੀਡੀਓ ਲੈ ਕੇ ਆਏ ਆ। ਤੇ ਅੱਜ ਤੱਕ ਮੈਂ ਤੁਹਾਨੂੰ ਡਿਫਰੈਂਟ ਡਿਫਰੈਂਟ ਸਟਾਈਲ ਦੇ ਦੁਮਾਲਾ ਸਾਹਿਬ, ਗੁਰਮੁਖੀ ਦਸਤਾਰਾਂ ਤੇ ਹਰ ਇੱਕ ਸਟਾਈਲ ਦੀ ਮੋਰਨੀ ਦਸਤਾਰ ਤੇ ਪਟਿਆਲਾ ਸ਼ਾਹੀ ਦਸਤਾਰ ਸਾਰੀਆਂ ਵੀਡੀਓ ਅਪਲੋਡ ਕਰ ਦਿੱਤੀਆਂ ਹੋਈਆਂ ਨੇ। ਤੇ ਉਹਨਾਂ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।